Sat sri akal ji saryea nu, ਸਵਾਗਤ ਕਰਦਾ ਹਾਂ ਇੱਕ ਨਵੇਂ ਦਿਨ ਨਵੀਂ ਵੀਡੀਓ ਦੇ ਵਿੱਚ। ਸੋ ਜਿਵੇਂ ਤੁਸੀਂ ਮੇਰੇ ਪੁਰਾਣੇ ਵੀਡੀਓਜ਼ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ, ਤੁਸੀਂ ਪਸੰਦ ਕਰ ਰਹੇ ਹੋ, ਬਟ ਅੱਜ ਦੀ ਜਿਹੜੀ ਵੀਡੀਓ ਹੈ ਇਹਦੇ ਵਿੱਚ ਮੈਂ ਕਿਸੇ ਕੰਟਰੀ ਦਾ ਐਡਮਿਸ਼ਨ ਦਾ ਜਾਂ ਵੀਜ਼ੇ ਦਾ ਪ੍ਰੋਸੈਸ ਨਹੀਂ ਕਲੀਅਰ ਕਰਨਾ। ਮੇਰਾ ਇੱਕ ਮੋਟਿਵ ਰਹਿੰਦਾ ਕਿ ਮੈਂ ਤੁਹਾਨੂੰ ਉਹ ਗੱਲਾਂ ਦੱਸਾਂ ਜਿਹੜੀਆਂ ਮੇਰੇ ਨਾਲ ਬੀਤਦੀਆਂ ਨੇ ਜਾਂ ਮੈਂ ਐਕਸਪਲੋਰ ਕਰਦਾ ਜਾਂ ਮੈਨੂੰ ਪਤਾ ਲੱਗਦੀਆਂ ਨੇ, ਮੈਂ ਉਹ ਐਡਮਿਸ਼ਨ ਨੂੰ ਲੈ ਕੇ, ਵੀਜ਼ੇ ਨੂੰ ਲੈ ਕੇ ਤੁਹਾਡੇ ਤੱਕ ਜਿਹੜੀਆਂ ਗੱਲਾਂ ਨੇ ਉਹ ਪਹੁੰਚਾਉਂਦਾ ਰਹਿੰਦਾ ਹਾਂ। ਬਟ ਜਿਹੜੀ ਅੱਜ ਦੇ ਟੋਪਿਕ ਹੈ, ਅੱਜ ਦਾ ਟੋਪਿਕ ਵੀ ਇਹੀ ਹੈ ਕਿ ਮੇਰੇ ਨਾਲ ਜੋ ਐਕਸਪੀਰੀਅੰਸ ਹੋਇਆ, ਜੇ ਉਹ ਮੈਨੂੰ ਸਹੀ ਲੱਗਿਆ ਜਾਂ ਮੈਨੂੰ ਗਲਤ ਲੱਗਿਆ, ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਜੇ ਤੁਹਾਨੂੰ ਉਹਦੇ ਵਿੱਚ ਕੋਈ ਨਾ ਕੋਈ ਕਮੀ ਪੇਸ਼ੀ ਲੱਗੀ, ਤੁਸੀਂ ਕਮੈਂਟ ਕਰਕੇ ਮੈਨੂੰ ਦੱਸ ਸਕਦੇ ਹੋ ਜਾਂ ਆਪਣਾ ਕੋਈ ਸੁਜੈਸ਼ਨ ਦੇਣਾ ਆ, ਤੁਸੀਂ ਮੈਨੂੰ ਕਮੈਂਟ ਕਰਕੇ ਸੁਜੈਸ਼ਨ ਦੇ ਸਕਦੇ ਹੋ। ਬਟ ਜੋ ਮੇਰੇ ਨਾਲ ਬੀਤਦਾ ਜਾਂ ਹੁੰਦਾ, ਮੈਂ ਉਹੀ ਗੱਲਾਂ ਤੁਹਾਡੇ ਨਾਲ ਜਿਹੜੀਆਂ ਨੇ ਸ਼ੇਅਰ ਕਰਦਾ। ਅੱਜ ਜਿਹੜੀ ਮੈਂ ਗੱਲ ਕਰਨ ਲੱਗਿਆ ਉਹ ਇਹ ਕਰਨ ਲੱਗਿਆ ਵੀ ਕੁਝ ਜਿਹੜੀਆਂ ਮੇਜਰ ਸਪੈਸੀਫਿਕ ਕੰਟਰੀਆਂ ਨੇ, ਵੱਡੀਆਂ ਕੰਟਰੀਆਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਚਾਹੇ ਉਹ ਇੰਗਲਿਸ਼ ਕੰਟਰੀਆਂ ਨੇ, ਚਾਹੇ ਉਹ europe ਦੇ ਵਿੱਚ ਜਿਹੜੀਆਂ ਵੱਡੀਆਂ ਕੰਟਰੀਜ਼ ਨੇ, ਉਹ ਆਪਣੇ ਪੰਜਾਬ ਤੇ ਹਰਿਆਣੇ ਨੂੰ ਕਿਸ ਨਜ਼ਰੀਏ ਦੇ ਨਾਲ ਦੇਖਦੇ ਹੈ ਐਡਮਿਸ਼ਨ ਦੇ ਪ੍ਰੋਸੈਸ ਨੂੰ ਲੈ ਕੇ ਅਤੇ ਵੀਜ਼ੇ ਦੇ ਪ੍ਰੋਸੈਸ ਨੂੰ ਲੈ ਕੇ। ਬਹੁਤ ਸਾਰੇ ਜਿਹੜੇ ਲੋਕੀ ਆ ਮੈਨੂੰ ਕੋਲ ਮੈਸੇਜ ਕਰਦੇ ਆ, ਉਹ ਹਰਿਆਣਾ, ਪੰਜਾਬ, ਰਾਜਸਥਾਨ, ਚੰਡੀਗੜ੍ਹ ਜਾਂ ਹਿਮਾਚਲ ਦੇ ਲੋਕ ਨੇੜੇ ਤੇੜੇ ਵਾਲੇ ਹੁੰਦੇ ਆ, ਕਿਉਂਕਿ ਮੈਂ ਬੇਸਿਕਲੀ ਮੋਹਾਲੀ ਦਾ ਹੀ ਹਾਂ। ਅਤੇ ਉਹਦੇ ਵਿੱਚ ਕੀ ਗੱਲ ਹੁੰਦੀ ਹੈ ਕਿ ਜਦੋਂ ਆਪਾਂ ਉਹਨਾਂ ਦੀ ਐਪਲੀਕੇਸ਼ਨਸ ਅਪਲਾਈ ਕਰਦੇ ਹਾਂ, ਕੋਈ ਯੂਨੀਵਰਸਿਟੀਜ਼ ਨੂੰ ਸੈਂਡ ਕਰਦੇ ਹਾਂ, ਉਹਨਾਂ ਨੇ ਇੱਕ ਅਲੱਗ ਕ੍ਰਾਈਟੀਰੀਆ ਬਣਾਇਆ ਹੋਇਆ ਸਪੈਸ਼ਲੀ ਪੰਜਾਬ ਤੇ ਹਰਿਆਣੇ ਦਾ। ਕਿਉਂ? ਕਿਉਂਕਿ ਤੁਹਾਨੂੰ ਵੀ ਸਭ ਨੂੰ ਪਤਾ ਹੀ ਆ ਵੀ ਕੀ ਉਹਨਾਂ ਦੇ ਮਾਇੰਡ ਦੇ ਵਿੱਚ ਆਪਾਂ ਸੈੱਟ ਕੀਤਾ ਆ ਜਾਂ ਕਿਉਂ ਹੋਇਆ ਇਹ ਸਭ ਗੱਲਾਂ, ਕਿਉਂਕਿ ਆਪਾਂ ਨੂੰ ਬਾਕੀ ਜਿਹੜੇ ਰੀਜਨਸ ਨੇ, ਜਿਵੇਂ ਸਾਊਥ ਦੇ ਵਿੱਚ ਬਹੁਤ ਸਾਰੇ ਜਿਹੜੇ ਸਟੇਟਸ ਨੇ, ਉਹਨਾਂ ਤੋਂ ਡਿਫਰੈਂਟ ਆਪਾਂ ਨੂੰ ਕਿਉਂ ਇੱਕ ਅਲੱਗ ਕ੍ਰਾਈਟੀਰੀਆ ਦੇ ਵਿੱਚ ਐਡਮਿਸ਼ਨਸ ਦਿੰਦੇ ਆ, ਕਿਉਂ visa ਉਸ ਨਜ਼ਰੀਏ ਨਾਲ ਦੇਖਿਆ ਜਾਂਦਾ ਆ। ਤੁਸੀਂ ਮੋਸਟਲੀ ਸੁਣਦੇ ਹੀ ਹੋਵੋਗੇ, ਏਜੰਟਸ ਕੋਲੋਂ ਸੁਣਦੇ ਹੋਵੋਗੇ ਜਾਂ ਆਪਣੇ ਲੋਕਾਂ ਕੋਲੋਂ ਸੁਣਦੇ ਹੋਵੋਗੇ ਕਿ ਪੰਜਾਬ ਤੇ ਹਰਿਆਣੇ ਹੈ, ਤੁਹਾਡਾ ਐਡਰੈਸ ਪੰਜਾਬ ਦਾ, ਤੁਹਾਡਾ ਹਰਿਆਣੇ ਦਾ ਐਡਰੈਸ ਹੈ, ਤੁਹਾਡਾ visa ਨਹੀਂ ਹੋਣਾ ਜਾਂ ਤੁਹਾਡੇ ਰਿਕੁਆਇਰਮੈਂਟਸ ਕੁਝ ਜ਼ਿਆਦੀਆਂ ਨੇ। ਉਹ ਕਿਉਂ? ਮੇਰਾ ਇੱਕ ਪਰਸਨਲ ਵੀ ਇੱਕ ਐਕਸਪੀਰੀਅੰਸ ਇੱਕ ਯੂਨੀਵਰਸਿਟੀ ਦੇ ਨਾਲ ਰਿਹਾ, ਮੈਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗਾ। ਬਟ ਮੋਸਟਲੀ ਜਿਹੜੇ ਹੁਣ ਯੂਕੇ ਸੀ, ਯੂਕੇ ਤੋਂ ਬਾਅਦ europe ਦੀ ਗੱਲ ਕਰ ਲਈਏ, europe ਦੇ ਵਿੱਚ sweden ਸੀ, ਡੈਨਮਾਰਕ, ਨਾਰਵੇ, ਫਿਨਲੈਂਡ, ਜਰਮਨ, ਹਰੇਕ ਕੰਟਰੀ ਨੇ ਪੰਜਾਬ ਤੇ ਹਰਿਆਣੇ ਦੇ ਅਲੱਗ ਕ੍ਰਾਈਟੀਰੀਆ ਸੈੱਟ ਕੀਤੇ ਆ ਕਿ ਜਿਹੜਾ ਨੋਰਥ ਸਾਈਡ ਇੰਡੀਆ ਦੇ ਵਿੱਚ ਏਰੀਆ ਹੁੰਦਾ ਆ, ਉਸ ਦੇ ਬੱਚੇ ਦੀ ਜਿਹੜੀ ਸਟੱਡੀ ਦੇ ਵਿੱਚ ਰਿਕੁਆਇਰਮੈਂਟਸ ਆ ਉਹ ਇੰਨੀ ਹੋਣੀ ਚਾਹੀਦੀ ਹੈ, ਪਲੱਸ 2 'ਚ ਇੰਨੀ ਪਰਸੈਂਟੇਜ ਹੋਣੀ ਚਾਹੀਦੀ ਹੈ, ਇੰਨੀ ਉਹਨੂੰ ਇੰਗਲਿਸ਼ ਹੋਣੀ ਚਾਹੀਦੀ ਹੈ, ਸੋਰਸ ਆਫ ਫੰਡ ਉਹਦੇ ਕੋਲ ਮੈਂਡੇਟਰੀ ਹੋਣਾ ਚਾਹੀਦਾ ਆ। ਇਹ ਚੀਜ਼ਾਂ ਵੀ ਕਈ europe ਦੀਆਂ ਕੰਟਰੀਆਂ ਨੇ ਮੈਂਡੇਟਰੀ ਕਰਤੀਆਂ। ਕਈਆਂ ਕੰਟਰੀਆਂ ਦੇ ਵਿੱਚ europe ਦੇ ਵਿੱਚ ਕਿਉਂਕਿ ਮੈਂ ਬੇਸਿਕਲੀ ਜ਼ਿਆਦਾ europe ਦੀ ਇਨਫੋਰਮੇਸ਼ਨ ਵੀਡੀਓ ਜਿਹੜੀ ਆ ਬਣਾਉਂਦਾ। ਕਈ ਕੰਟਰੀਆਂ europe ਦੇ ਵਿੱਚ ਇੱਦਾਂ ਦੀਆਂ ਨੇ ਜਿਨ੍ਹਾਂ ਨੇ ਬਾਕੀ ਸਾਰੇ ਰੀਜਨਸ ਨੂੰ ਤਾਂ ਕਹਿੰਦੇ ਆ ਤੁਸੀਂ ਫੰਡ ਸ਼ੋਅ ਕਰ ਦਿਓ, ਬਟ ਪੰਜਾਬ ਅਤੇ ਹਰਿਆਣੇ ਦੇ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਫੰਡ ਨਹੀਂ ਸ਼ੋਅ ਕਰਨੇ, ਸਾਡੇ ਯੂਨੀਵਰਸਿਟੀ ਖਾਤੇ ਦੇ ਵਿੱਚ ਇੱਕ ਅਮਾਊਂਟ ਵੀ ਟਰਾਂਸਫਰ ਕਰੋ ਕਿ ਤੁਸੀਂ ਇੱਥੇ ਆ ਕੇ ਪੜ੍ਹੋਗੇ, ਤੁਹਾਡੇ ਜਿਹੜੇ ਫੰਡ ਨੇ ਸਾਡੇ ਕੋਲੋਂ ਬਲੋਕ ਰਹਿਣਗੇ, ਕਿ ਤੁਸੀਂ ਅੱਗੇ ਕਿਤੇ ਮੂਵ ਨਹੀਂ ਕਰੋਗੇ, ਤੁਹਾਨੂੰ ਹਰ ਮੰਥ ਅਸੀਂ ਉਸ ਫੰਡਾਂ ਦੇ ਵਿੱਚੋਂ ਥੋੜ੍ਹੇ ਥੋੜ੍ਹੇ ਪੈਸੇ ਦਿੰਦੇ ਰਵਾਂਗੇ। ਕਿਉਂ? ਇਸ ਦੇ ਬਹੁਤ ਸਾਰੇ ਰੀਜ਼ਨ ਹੈ। ਹੁਣ ਆਪਾਂ ਜੇ ਕੰਪੇਅਰ ਕਰਨੇ ਆ ਆਪਣੇ ਨੋਰਥ ਸਾਈਡ ਯਾਨੀ ਪੰਜਾਬ ਹਰਿਆਣੇ ਨੂੰ ਬਾਕੀ ਅਦਰ ਸਟੇਟਸ, ਜਿਵੇਂ ਮੰਨ ਲਓ ਮਹਾਰਾਸ਼ਟਰਾ ਹੋ ਗਿਆ, ਚੇਨਈ ਹੋ ਗਿਆ, ਤਾਮਿਲਨਾਡੂ ਹੋ ਗਿਆ, ਬਹੁਤ ਸਾਰੀਆਂ ਸਟੇਟਸ ਨੇ ਆਪਣੇ ਪੰਜਾਬ ਦੇ ਵਿੱਚ, ਸੋਰੀ ਇੰਡੀਆ ਦੇ ਵਿੱਚ, ਜਿਨ੍ਹਾਂ ਨਾਲ ਮੈਂ ਅੱਜ ਦੱਸ ਰਿਹਾ ਵੀ ਕਿਉਂ ਉਹ ਸਾਊਥ ਵਾਲੀ ਸਾਈਡ ਨੂੰ ਪਹਿਲਾਂ ਵੀਜ਼ੇ ਮਿਲਦੇ ਆ, ਆਪਣੇ ਵਾਲੀ ਸਾਈਡ ਨੂੰ ਜਿਹੜੇ ਵੀਜ਼ੇ ਨੇ ਜਾਂ ਐਡਮਿਸ਼ਨ ਹੈ ਉਹ ਘੱਟ ਮਿਲਦੀ ਹੈ ਰੈਦਰ ਦਨ ਆਪਣੇ ਸਾਊਥ ਵਾਲੀ ਸਾਈਡ। ਸੋ ਸਟਾਰਟ ਕਰਦੇ ਹਾਂ ਇਹ ਵੀਡੀਓ। ਸਭ ਤੋਂ ਪਹਿਲਾਂ ਜੇ ਮੈਂ ਕੰਪੇਅਰ ਕਰਾਂ ਵੀ ਕੀ ਆਪਣੇ ਅਤੇ ਉਹਨਾਂ ਦੇ ਵਿੱਚ ਡਿਫਰੈਂਸ ਹੈ, ਕੋਈ ਜ਼ਿਆਦਾ ਡਿਫਰੈਂਸ ਨਹੀਂ। ਆਪਾਂ ਵੀ ਲੋਕ ਹਾਂ, ਉਹ ਵੀ ਲੋਕ ਨੇ, ਉਹ ਵੀ ਪੜ੍ਹੇ ਲਿਖੇ ਆ, ਆਪਣੇ ਲੋਕ ਵੀ ਨੋ ਡਾਊਟ ਬਹੁਤ ਪੜ੍ਹੇ ਲਿਖੇ ਆ, ਬਹੁਤ ਦੂਰ ਦੂਰ ਤੱਕ ਆਪਣੇ ਪੰਜਾਬ ਅਤੇ ਹਰਿਆਣੇ ਦੇ ਲੋਕਾਂ ਨੇ ਤਰੱਕੀਆਂ ਕੀਤੀਆਂ ਨੇ, ਲੋਕ ਜਾ ਕੇ ਸੈਟਲ ਹੋਏ ਆ, ਕੋਈ ਡਾਊਟ ਵਾਲੀ ਗੱਲ ਨਹੀਂ ਹੈ। ਪਰ ਇੱਕ ਨਜ਼ਰੀਆ ਅੰਬੈਸੀਜ਼ ਦੇ ਵਿੱਚ ਅਤੇ ਯੂਨੀਵਰਸਿਟੀਜ਼ ਦੇ ਵਿੱਚ ਇਹ ਬਣ ਗਿਆ ਆ ਕਿ ਇਹ ਪੰਜਾਬ ਹਰਿਆਣੇ ਵਾਲੇ ਸਟੂਡੈਂਟਸ ਆ ਕੇ ਇੱਥੇ ਸਟੱਡੀ ਕੰਪਲੀਟ ਨਹੀਂ ਕਰਦੇ। ਪਹਿਲਾ ਪੁਆਇੰਟ ਸੀ, ਜਿਹੜੇ ਸਾਊਥ ਸਾਈਡ ਲੋਕ ਜਾਂਦੇ ਹੈ, ਪਹਿਲੇ ਤਾਂ ਉਹਨਾਂ ਦੀ ਐਜੂਕੇਸ਼ਨ ਇੰਡੀਆ ਦੇ ਵਿੱਚ ਹੀ ਇੰਨੀ ਵਧੀਆ ਜਿਹੜੇ ਉਹਨਾਂ ਦੇ ਪੇਰੈਂਟਸ ਆ ਉਹ ਕਰਵਾਉਂਦੇ ਆ ਕਿ ਉਹਨੂੰ ਇੰਗਲਿਸ਼ ਦਾ ਲੈਵਲ ਉਹਨਾਂ ਦਾ ਬਹੁਤ ਹਾਈ ਹੈ। ਜੇ ਆਪਾਂ ਮੰਨ ਲਓ ਕਿਤੇ ਜਾਂਦੇ ਹਾਂ ਸਾਊਥ ਵਾਲੀ ਸਾਈਡ, ਤਾਂ ਉਹਨਾਂ ਨੂੰ ਇੰਗਲਿਸ਼ ਹਰੇਕ ਬੰਦੇ ਨੂੰ ਮੋਸਟਲੀ 90 70 55% ਲੋਕ ਜਿਹੜੇ ਇੰਗਲਿਸ਼ ਬੋਲਦੇ ਹੀ ਬੋਲਦੇ ਆ, ਉਹਨਾਂ ਨੂੰ ਇੰਗਲਿਸ਼ ਆਉਂਦੀ ਹੀ ਆਉਂਦੀ ਆ ਅਤੇ ਉਹ ਪੜ੍ਹੇ ਲਿਖੇ ਲੋਕ ਹੈ। ਚਾਹੇ ਪੜ੍ਹੇ ਲਿਖੇ ਲੋਕ ਨਹੀਂ ਵੀ ਆ ਤਾਂ ਉਹਨਾਂ ਦਾ ਇੱਕ ਮਾਈਂਡ ਸੈੱਟ ਹੈ। ਮਾਈਂਡ ਸੈੱਟ ਕੀ ਹੈ ਕਿ ਅਸੀਂ ਆਪਣੇ ਬੱਚੇ ਨੂੰ ਆਊਟ ਆਫ ਇੰਡੀਆ ਪੜ੍ਹਾਉਣਾ ਆ। ਮੰਨ ਲਓ ਅਸੀਂ ਆਪਣੇ ਬੱਚੇ ਨੂੰ ਆਊਟ ਆਫ ਇੰਡੀਆ ਭੇਜਣਾ ਆ, ਅਬਰੋਡ ਭੇਜਣਾ, ਕੈਨੇਡਾ ਭੇਜਣਾ, US ਭੇਜਣਾ ਜਾਂ europe ਕਿਤੇ ਵੀ ਭੇਜਣਾ। ਅਸੀਂ ਆਪਣੇ ਬੱਚੇ ਨੂੰ ਸਟੱਡੀ ਕਰਾ ਕੇ ਉੱਥੋਂ ਵਾਪਸ ਬੁਲਾ ਕੇ ਇੰਡੀਆ ਦੇ ਵਿੱਚ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਜੋਬ ਦੇ ਲਈ ਭੇਜਾਂਗੇ ਉੱਥੇ, ਜਾਂ ਆਪਣਾ ਇੱਥੇ ਕੋਈ ਬਿਜ਼ਨਸ ਸੈੱਟ ਕਰਾਂਗੇ, ਬਟ ਸਾਡੇ ਕੋਲ ਇੰਟਰਨੈਸ਼ਨਲ ਜਿਹੜੀ ਡਿਗਰੀ ਹੈ ਉਹ ਹੋਣੀ ਚਾਹੀਦੀ ਹੈ। ਇਹ ਉਹਨਾਂ ਦਾ ਇੱਕ ਨਜ਼ਰੀਆ ਸੈੱਟ ਵੀ ਮੰਨ ਲਓ, ਅਤੇ ਉਹਨਾਂ ਦੇ ਜਿਹੜੇ ਸਟੂਡੈਂਟ, ਜਿਹੜੇ ਉਹਨਾਂ ਦੇ ਬੱਚੇ ਹੈ, ਉਹ ਆਪਣੇ ਪੇਰੈਂਟਸ ਕੋਲੋਂ ਵੀ ਇਹੀ ਗੱਲ ਸਿੱਖਦੇ ਆ ਕਿ ਆਪਾਂ ਉੱਥੇ ਹਾਇਰ ਐਜੂਕੇਸ਼ਨ ਕਰਕੇ ਵਾਪਿਸ ਆ ਕੇ ਆਪਾਂ ਆਪਣਾ ਬਿਜ਼ਨਸ ਜਾਂ ਸਟੱਡੀ ਇੰਡੀਆ ਦੇ ਵਿੱਚ ਵਧੀਆ ਕਰਨੀ ਹੈ। ਸੋ ਆਪਣੇ ਜੇ ਆਪਾਂ ਉਹਦੇ ਨਾਲ ਕੰਪੇਅਰ ਕਰੀਏ, ਆਪਣੇ ਦੇ ਵਿੱਚ ਕੀ ਹੈ, ਆਪਣਾ ਪਹਿਲੇ ਦਿਨ ਤੋਂ ਹੀ ਮਾਈਂਡ ਸੈੱਟ ਹੋ ਚੁੱਕਿਆ ਹੈ ਜਾਂ ਕੀਤਾ ਜਾਂਦਾ ਆ, ਉਹ ਤੁਸੀਂ ਆਪਣੇ ਆਪ ਸੋਚ ਸਕਦੇ ਹੋ। ਕੀ ਮਾਈਂਡ ਸੈਟ ਕੀਤਾ ਜਾਂਦਾ ਹੈ ਕਿ ਆਪਾਂ ਬਾਹਰ ਜਾਣਾ ਹੈ ਜੀ, ਉੱਥੇ ਜਾ ਕੇ studyvisa ਲੈ ਕੇ ਜਾਣਾ ਆ, ਉੱਥੇ ਜਾ ਕੇ ਸਾਲ 2 ਸਾਲ ਦਾ ਡਿਪਲੋਮਾ ਕਰਾਂਗੇ, ਡਿਪਲੋਮਾ ਕਰਨ ਤੋਂ ਬਾਅਦ ਜੀ ਆਪਾਂ ਉੱਥੇ ਪੱਕੇ ਹੋਵਾਂਗੇ, ਵਰਕ ਪਰਮਿਟ ਲਵਾਂਗੇ, ਪੱਕੇ ਹੋਵਾਂਗੇ। ਚਲੋ ਸਟੱਡੀ ਕੰਪਲੀਟ ਹੁੰਦੇ ਹੁੰਦੇ ਹੀ ਆਪਾਂ ਆਪਣੇ ਜਿਹੜੇ ਪੇਰੈਂਟਸ ਆ ਉਹਨਾਂ ਨੂੰ ਬੁਲਾ ਲਵਾਂਗੇ, ਬੁਲਾ ਕੇ ਉੱਥੇ ਸੈਟਲ ਹੋਵਾਂਗੇ, ਪੱਕੇ ਹੋ ਕੇ ਆਪਣੇ ਉੱਥੇ ਜਿਹੜੀ ਸਿਟੀਜ਼ਨਸ਼ਿਪ ਹੈ ਉਹ ਲਵਾਂਗੇ, ਉੱਧਰ ਦਾ ਪਾਸਪੋਰਟ ਲੈ ਕੇ ਉੱਧਰ ਹੀ ਸੈੱਟ ਹੋ ਜਾਂਗੇ। ਇਹ ਆਪਣਾ ਮਾਈਂਡ ਸੈੱਟ ਕੀਤਾ ਹੋਇਆ ਜਾਂ ਆਪਣਾ ਮਾਈਂਡ ਦੇ ਵਿੱਚ ਗੱਲ ਹੀ ਇਹ ਹੈ ਕਿ ਇੰਡੀਆ ਦੇ ਵਿੱਚ ਤੁਸੀਂ ਵਾਪਿਸ ਆ ਜਾਂਦੇ ਹੋ ਤਾਂ ਜੋਬਸ ਵਗੈਰਾ ਨੂੰ ਲੈ ਕੇ ਜਾਂ ਕਿਸੇ ਵੀ ਚੀਜ਼ ਨੂੰ ਲੈ ਕੇ ਇੱਥੇ ਫਿਊਚਰ ਨਹੀਂ ਹੈ। ਨੋ ਡਾਊਟ ਆਪਣੇ ਇੱਥੇ ਪੋਲੀਟਿਕਸ ਨੂੰ ਲੈ ਕੇ ਜਾਂ ਕਿਸੇ ਹੋਰ ਚੀਜ਼ ਨੂੰ ਲੈ ਕੇ, ਆਪਣੇ ਇੱਥੇ ਜੋਬਸ ਨੂੰ ਲੈ ਕੇ ਬਹੁਤ ਜ਼ਿਆਦਾ ਪ੍ਰੋਬਲਮਸ ਨੇ। That's why ਆਪਣੇ ਜਿਹੜੇ ਸਟੇਟ ਨੇ ਪੰਜਾਬ, ਹਰਿਆਣਾ, ਇਹ ਮਾਈਂਡ ਸੈਟ ਹੋ ਚੁੱਕਿਆ ਕਿ ਆਪਾਂ ਜਾ ਕੇ ਸੈਟਲ ਹੋਣਾ ਹੈ, ਆਪਣਾ ਉੱਥੇ ਕੋਈ ਬਿਜ਼ਨਸ ਜਾਂ ਜੋਬ ਕਰਨੀ ਹੈ, ਸਿਟੀਜ਼ਨਸ਼ਿਪ ਲੈਣੀ ਹੈ, ਪੇਰੈਂਟਸ ਨੂੰ ਬੁਲਾਉਣਾ ਆ, ਆਪਣੀ ਫੈਮਿਲੀ ਹਸਬੈਂਡ ਵਾਈਫ ਨੂੰ ਬੁਲਾਉਣਾ ਆ, ਉੱਥੇ ਹੀ ਸੈੱਟ ਹੋ ਜਾਣਾ ਹੈ, ਆਪਾਂ ਵਾਪਸ ਇੰਡੀਆ ਨਹੀਂ ਆਉਣਾ ਹੈਗਾ। ਕਿਉਂ? ਇੱਥੇ ਬੇਰੁਜ਼ਗਾਰੀ ਹੈ, ਕੰਮਕਾਰ ਨਹੀਂ ਮਿਲਦਾ। ਉੱਧਰ ਵਾਲੀ ਜਿਹੜੀ ਸਾਊਥ ਵਾਲੀ ਸਾਈਡ ਆ, ਉੱਧਰ ਕਹਿੰਦੇ ਆ ਕਿ ਅਸੀਂ ਵਾਪਿਸ ਆਵਾਂਗੇ, ਕਿਸੇ ਵਧੀਆ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਜੋਬ ਲਵਾਂਗੇ, ਸਾਡਾ ਲੱਖ 1.5 ਲੱਖ ਇੰਡੀਆ ਦੇ ਵਿੱਚ ਬਣੀ ਜਾਵੇ, ਸਾਨੂੰ ਕਿਤੇ ਰਹਿਣ ਦੀ ਲੋੜ ਨਹੀਂ ਆ। ਉਹਨਾਂ ਦਾ ਇਹ ਮਾਈਂਡਸੈਟ ਹੈ। ਬਟ ਸਾਡਾ ਮਾਈਂਡਸੈਟ ਲੱਖ 1.5 ਲੱਖ ਨਾਲ ਕੁਝ ਨਹੀਂ ਬਣਨਾ, ਅਸੀਂ ਰਹਿਣਾ ਬਾਹਰ ਹੈ, ਸਿਟੀਜ਼ਨਸ਼ਿਪ ਲੈਣੀ ਹੈ। ਇਹ ਇੱਕ ਬਹੁਤ ਹੀ ਵੱਡਾ ਜਿਹੜਾ ਪੁਆਇੰਟਸ ਹੈ, ਇਹ ਹਰੇਕ ਐਮਬੈਸੀ, ਹਰੇਕ ਯੂਨੀਵਰਸਿਟੀ ਨੂੰ ਪਤਾ ਲੱਗ ਚੁੱਕਿਆ ਕਿ ਜਿਹੜੇ ਉਹ ਵਾਲੇ ਲੋਕ ਹੈਗੇ ਆ ਉੱਧਰ ਵਾਲੀ ਸਾਈਡ, ਉਹ ਆਉਂਦੇ ਆ, ਆਪਣੇ ਜਿਹੜੀ ਸਟੱਡੀ ਹੈ ਕੰਪਲੀਟ ਕਰਦੇ ਆ, ਵਾਪਸ ਚਲੇ ਜਾਂਦੇ ਆ ਜਾਂ ਕੰਟਰੀ ਲੀਵ ਕਰ ਦਿੰਦੇ ਆ। That's why ਉਹਨਾਂ ਨੂੰ ਪਹਿਲ ਦਿੱਤੀ ਜਾਂਦੀ ਆ। ਬਟ ਆਪਣੇ ਲੋਕ, ਮੈਂ ਸਭ ਨੂੰ ਇਹ ਨਹੀਂ ਕਹੂੰਗਾ ਕਿ ਸਾਰੇ ਇੱਦਾਂ ਕਰਦੇ ਆ, ਜੇ ਤੁਹਾਨੂੰ ਗੁੱਸਾ ਲੱਗ ਰਿਹਾ ਤਾਂ ਮੈਂ ਮਾਫੀ ਪਹਿਲੇ ਹੀ ਐਡਵਾਂਸ ਮੰਗ ਲੈਂਦਾ। ਬਟ ਜਾਂਦੇ ਆ, ਜਾ ਕੇ ਸਟੱਡੀ ਕੰਪਲੀਟ ਕਰਦੇ ਵੀ ਆ ਜਾਂ ਨਹੀਂ ਵੀ ਕਰਦੇ, ਸੈਟਲਮੈਂਟ ਦੀ ਆਪਸ਼ਨ ਭਾਲਦੇ ਆ। ਉਹ ਐਮਬੈਸੀ ਅਤੇ ਯੂਨੀਵਰਸਿਟੀਜ਼ ਨੂੰ ਪਤਾ ਲੱਗ ਚੁੱਕਿਆ ਕਿ ਇਹ ਵਾਲੇ ਸਟੇਟਾਂ ਦੇ ਜਿਹੜੇ ਲੋਕ ਹੈ ਸੈਟਲਮੈਂਟ ਵਾਸਤੇ ਆਉਂਦੇ ਆ, ਆਪ ਸੈੱਟ ਹੁੰਦੇ ਆ, ਫੈਮਿਲੀ ਸੈੱਟ ਕਰਦੇ ਆ, ਉਸ ਤੋਂ ਬਾਅਦ ਵਾਪਿਸ ਨਹੀਂ ਜਾਂਦੇ। ਉਸ ਰੀਜ਼ਨ ਨੂੰ ਲੈ ਕੇ ਵੀ ਇਹਨਾਂ ਨੇ ਇੱਕ ਅਲੱਗ ਕ੍ਰਾਈਟੀਰੀਆ ਐਡਮਿਸ਼ਨ ਦਾ ਅਤੇ ਆਪਣਾ ਵੀਜ਼ੇ ਦਾ ਬਣਾ ਰੱਖਿਆ ਆ ਹਰੇਕ ਐਮਬੈਸੀ ਨੇ ਕਿ ਇਹ ਵਾਲੇ ਰੀਜ਼ਨ ਨੂੰ ਇਸ ਤਰੀਕੇ ਨਾਲ ਦੇਖਣਾ ਆ, ਇਹ ਵਾਲੇ ਰੀਜ਼ਨ ਨੂੰ ਇਸ ਤਰੀਕੇ ਨਾਲ। ਨਹੀਂ ਤਾਂ ਕੰਟਰੀ ਦਾ ਸੇਮ ਹੀ ਹੈ ਇੰਡੀਆ, ਹਰੇਕ ਦਾ ਜਿਹੜਾ ਪ੍ਰੋਸੈਸ ਹੈ ਉਹ ਸੇਮ ਹੋਣਾ ਚਾਹੀਦਾ ਹੈ। ਉਸ ਤੋਂ ਬਾਅਦ ਅਗਲੀ ਜਿਹੜੀ ਗੱਲ ਹੈ ਉਹ ਕਰ ਲੈਂਦੇ ਆ। ਆਪਣੇ ਇੱਕ ਲੋਕਾਂ ਦਾ ਮਾਈਂਡਸੈਟ ਹੋਰ ਵੀ ਹੈ ਕਿ ਆਪਾਂ ਬਾਹਰ ਜਾ ਕੇ ਦਿਹਾੜੀ ਕਰਨੀ ਹੈ। ਦਿਹਾੜੀ ਮੀਨਸ ਕਿ ਆਪਾਂ ਚਲੇ ਜਾਣਾ ਆ, ਕੋਈ ਵੀ ਜੋਬ ਛੋਟੀ ਮੋਟੀ ਮਿਲ ਜਾਵੇ ਮੈਂ ਉਹ ਜੋਬ ਕਰ ਲੈਣੀ ਹੈ, ਮੈਨੂੰ ਕੋਈ ਇਸ਼ੂ ਨਹੀਂ ਹੈ, ਚਾਹੇ ਉਹ ਕਲੀਨਿਕ ਦੀ ਹੈ, ਚਾਹੇ ਉਹ ਡਿਲੀਵਰੀ ਦੀ ਹੈ, ਕੋਈ ਵੀ। ਇੱਕ ਮਾਈਂਡ ਦੇ ਵਿੱਚ ਗੱਲ ਹੈ ਯਾਰ ਬਾਹਰ ਜਾਣਾ, ਸਟੱਡੀ ਦੇ ਨਾਲ ਕੋਈ ਨਾ ਕੋਈ ਜੋਬ ਕਰਾਂਗੇ ਜਾਂ ਵਰਕ ਪਰਮਿਟ 'ਤੇ ਆ ਗਏ ਕੋਈ ਨਾ ਕੋਈ ਜੋਬ ਕਰਾਂਗੇ, ਬਸ ਉਸ ਤੋਂ ਬਾਅਦ ਆਪਣੀ PR ਮਿਲ ਜੂਗੀ, ਸਿਟੀਜ਼ਨ ਮਿਲ ਜੂਗੀ, ਪੱਕੇ ਹੋ ਜਾਂਗੇ, ਕੰਮ ਵਧੀਆ ਮਿਲ ਜੂਗਾ, ਫੁੱਲ ਟਾਈਮ ਕੰਮ ਰਾਈਟ ਮਿਲ ਜਾਣਗੇ। ਉਹ ਜਿਹੜੇ ਮੋਸਟਲੀ ਜਿੰਨੇ ਕੁ ਲੋਕਾਂ ਨੂੰ, ਕਿਉਂਕਿ ਮੈਨੂੰ ਕੁਐਰੀਜ਼ YouTube ਤੋਂ ਆਉਂਦੀਆਂ ਨੇ ਸਾਊਥ ਸਾਈਡ ਤੋਂ, ਉਹਨਾਂ ਨੂੰ ਪੁੱਛਦਾ ਤੁਹਾਡਾ ਮੋਟਿਵ ਕੀ ਹੈ? ਮੋਟਿਵ ਇੱਕੋ ਹੀ ਕਿਹਾ ਜਾਂਦਾ ਕਿ ਅਸੀਂ ਜਾਣਾ ਆ, ਜਾ ਕੇ ਉੱਥੇ ਬਿਜ਼ਨਸ ਕਰਨਾ। ਹੁਣ ਬਿਜ਼ਨਸ, ਆਪਣੇ ਦਿਮਾਗ 'ਚ ਬਿਜ਼ਨਸ ਦੀ ਗੱਲ ਕਿਉਂ ਨਹੀਂ ਆਉਂਦੀ? ਇਹ ਜੇ ਸੋਚਿਆ ਜਾਵੇ ਕਿ ਅਸੀਂ ਬਿਜ਼ਨਸ ਕਰਨਾ, ਪਹਿਲੀ ਗੱਲ ਤਾਂ ਉਹ ਸਟੱਡੀ ਕਹਿੰਦੇ ਅਸੀਂ ਕੰਪਲੀਟ ਕਰਾਂਗੇ, ਸਟੱਡੀ ਕੰਪਲੀਟ ਕਰਨ ਤੋਂ ਬਾਅਦ ਅਸੀਂ ਆਪਣਾ ਬਿਜ਼ਨਸ ਕਰਾਂਗੇ, ਜੇ ਅਸੀਂ ਉੱਥੇ ਹੀ ਰਹਿ ਰਹੇ ਹਾਂ। ਜੇ ਉੱਥੇ ਨਹੀਂ ਰਹਿ ਰਹੇ, ਅਸੀਂ ਵਾਪਸ ਆ ਕੇ ਆਪਣਾ ਬਿਜ਼ਨਸ ਕਰਾਂਗੇ। ਬਟ ਜੇ ਉਹ ਕਹਿੰਦੇ, ਉਹਨਾਂ ਦੇ ਮਾਇੰਡ ਦੇ ਵਿੱਚ ਇਹ ਨਹੀਂ ਹੈ ਕਿ ਅਸੀਂ ਜਾ ਕੇ ਉੱਥੇ ਛੋਟੀ ਮੋਟੀ ਕੋਈ ਵੀ ਜੋਬ, ਹਾਂ ਲੋਕੀ ਕਰਦੇ ਵੀ ਹੈ, ਮਜਬੂਰੀਆਂ ਸਾਰਾ ਕੁਝ ਕਰਾਉਂਦੀਆਂ ਨੇ, ਬਟ ਮੋਸਟਲੀ ਲੋਕ ਕੀ ਕਰਦੇ ਹੈ ਕਿ ਉੱਥੇ ਜਾ ਕੇ ਬਿਜ਼ਨਸ ਕਰਦੇ ਆ ਜਾਂ ਵਾਪਸ ਆ ਕੇ ਬਿਜ਼ਨਸ ਕਰਦੇ ਆ, ਅਤੇ ਉਸ ਤੋਂ ਬਾਅਦ ਆਪਣੀ ਫੈਮਿਲੀ ਨੂੰ ਬੁਲਾਉਣਾ ਨਹੀਂ ਬੁਲਾਉਣਾ ਉਹ ਬਾਅਦ ਦੀ ਗੱਲ ਹੈ, ਬਟ ਬਿਜ਼ਨਸ ਉਹਨਾਂ ਦੇ ਮਾਇੰਡ ਦੇ ਵਿੱਚ ਸੈੱਟ ਹੈ ਕਿ ਅਸੀਂ ਬਿਜ਼ਨਸ ਹੀ ਕਰਨਾ। ਤੁਸੀਂ ਬਿਜ਼ਨਸ ਕਰੋਗੇ ਉਹ ਕੰਟਰੀ ਨੂੰ ਜ਼ਿਆਦਾ ਪ੍ਰੋਫਿਟ ਹੋਊਗਾ, ਤੁਸੀਂ ਜੋਬ ਕਰੋਗੇ ਤਾਂ ਉਹ ਕੰਟਰੀ ਨੂੰ ਕੋਈ ਜ਼ਿਆਦਾ ਪ੍ਰੋਫਿਟ ਨਹੀਂ ਹੈ। ਤੁਹਾਨੂੰ ਵੀ ਪਤਾ ਹੈ ਕਿਉਂਕਿ ਟੈਕਸ ਨੂੰ ਲੈ ਕੇ ਹਰੇਕ ਕੰਟਰੀਆਂ ਨੂੰ ਬਿਜ਼ਨਸ ਨੂੰ ਹੀ ਪਹਿਲ ਦਿੰਦੀਆਂ ਕਿ ਬਿਜ਼ਨਸ ਕਰੋ, ਸਾਨੂੰ ਵੱਧ ਤੋਂ ਵੱਧ ਟੈਕਸ ਦਿਓ। ਸੋ ਉਸ ਨਜ਼ਰੀਏ ਨਾਲ ਵੀ ਐਮਬੈਸੀਆਂ ਉਹਨਾਂ ਨੂੰ ਦੇਖਦੀਆਂ ਨੇ ਸਾਊਥ ਸਾਈਡ ਕਿ ਹਾਂ ਇਹ ਬਿਜ਼ਨਸ ਕਰਨਗੇ, ਟੈਕਸ ਵੱਧ ਦੇਣਗੇ, ਅਤੇ ਜੇ ਇਹ ਬਿਜ਼ਨਸ ਕਰਨ ਤੋਂ ਬਾਅਦ ਵਾਪਸ ਵੀ ਜਾ ਸਕਦੇ ਆ, ਇੱਧਰ ਸੈਟਲਮੈਂਟ ਹੋਣ ਦੇ ਕੋਈ ਇਹਨਾਂ ਦੇ ਮਾਇੰਡ ਦੇ ਵਿੱਚ ਜਿਹੜੀ ਗੱਲ ਹੈ ਉਹ ਨਹੀਂ ਹੈਗੀ। ਉਸ ਤੋਂ ਅਗਲੀ ਗੱਲ ਕਰ ਲੈਂਦੇ, ਜੇ ਮੈਂ ਗੱਲ ਕਰਾਂ ਕਿ ਚਲੋ ਗੱਲ ਮੈਂ ਪਹਿਲਾਂ ਦੱਸ ਹੀ ਦਿੱਤੀ ਹੈ ਕਿ ਡਿਗਰੀ ਕੰਪਲੀਟ ਹੋਣ ਤੋਂ ਬਾਅਦ ਜਾਂ ਸਟੱਡੀ ਕੰਪਲੀਟ ਹੋਣ ਤੋਂ ਬਾਅਦ ਵਾਪਿਸ, ਮੋਸਟਲੀ ਜਿਹੜੇ ਆਪਣੇ ਪੰਜਾਬ ਹਰਿਆਣੇ ਲੋਕ ਆ ਉਹ ਵਾਪਿਸ ਨਹੀਂ ਆਉਂਦੇ ਹੈਗੇ। ਤੁਹਾਨੂੰ ਵੀ ਪਤਾ ਇਹ ਗੱਲ, ਚਲੋ ਮੈਂ ਕਹਿ ਤਾਂ ਰਿਹਾ ਕਿ 95% ਲੋਕ ਡਿਗਰੀ ਕੰਪਲੀਟ ਕਰਨ ਤੋਂ ਬਾਅਦ, ਕਾਲਜ ਕੰਪਲੀਟ ਕਰਨ ਤੋਂ ਬਾਅਦ ਆਪਣੀ PR citizenship ਲੈਂਦੇ ਆ, ਵਾਪਿਸ ਆਉਣ ਦਾ ਕੋਈ ਉਹਨਾਂ ਦਾ ਇਰਾਦਾ ਨਹੀਂ ਹੁੰਦਾ। ਜਿਹੜੇ ਉੱਧਰ ਵਾਲੇ ਸਾਈਡ ਆ ਉਹ ਮੰਨ ਕੇ ਚੱਲੋ 70-80% ਲੋਕ ਜਿਹੜੇ ਨੇ ਉਹ ਡਿਗਰੀ ਜਾਂ ਆਪਣਾ ਡਿਪਲੋਮਾ ਕੰਪਲੀਟ ਕਰਨ ਤੋਂ ਬਾਅਦ ਵਾਪਸ ਆ ਕੇ ਜਿਹੜੀ ਜੋਬ ਹੈ ਉਹ ਸਰਚ ਕਰਦੇ ਆ। ਇਹ ਯੂਨੀਵਰਸਿਟੀਜ਼ ਤੇ ਐਮਬੈਸੀਜ਼ ਨੂੰ ਪਤਾ ਲੱਗ ਚੁੱਕਾ ਆ, ਇਹ ਵੀ ਇੱਕ ਰੀਜ਼ਨ ਹੈ ਕਿ ਅਲੱਗ ਕ੍ਰਾਈਟੀਰੀਆ ਬਣਾਇਆ ਹੋਇਆ। ਉਸ ਤੋਂ ਬਾਅਦ ਇਲੀਗਲ ਐਕਟੀਵਿਟੀਜ਼ ਦੀ ਗੱਲ ਕਰੀਏ, ਇਲੀਗਲ ਐਕਟੀਵਿਟੀਜ਼ ਦੇ ਵਿੱਚ ਇਹ ਨਹੀਂ ਕਿ ਕਿਸੇ ਨੂੰ ਆਪਾਂ ਕਤਲ ਕਰਤਾ ਜਾਂ ਕੁਝ ਵੀ ਕਰਤਾ, ਇੱਦਾਂ ਦਾ ਕੁਝ ਨਹੀਂ। ਮੇਰੇ ਕਹਿਣ ਦਾ ਮਤਲਬ ਕਿ ਤੁਸੀਂ ਹੁਣ ਬਹੁਤ ਸਾਰੀਆਂ ਜਿਹੜੀਆਂ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਤੁਸੀਂ ਵੀ ਦੇਖਦੇ ਹੋ, ਅਸੀਂ ਵੀ ਦੇਖਦੇ ਹਾਂ, YouTube 'ਤੇ ਲਾ ਲਓ ਜਾਂ Instagram 'ਤੇ ਰੀਲਾਂ ਲਾ ਲਓ, ਉੱਥੇ ਜਿਹੜੇ ਆਪਣੇ ਲੋਕ ਆ ਕਾਲਜਸ ਦੇ ਬਾਹਰ ਖੜ੍ਹੇ ਆ, ਗੱਡੀਆਂ ਵੱਡੀਆਂ ਵੱਡੀਆਂ ਲਈਆਂ ਹੋਈਆਂ, ਗੇੜੀ ਮਾਰਦੇ ਆ ਜੀ, ਇਹ ਕਰਦੇ ਆ, ਉਹ ਕਰਦੇ ਆ। ਕ੍ਰਾਈਮ, ਪਿੱਛੇ ਜੇ ਕਿੰਨਾ ਕ੍ਰਾਈਮ ਹੋਇਆ ਸੀ ਕੈਨੇਡਾ ਦੇ ਵਿੱਚ, ਜਿਹੜੇ ਆਪਣੇ ਸਟੂਡੈਂਟਸ ਗਏ ਸੀਗੇ, UK ਦੇ ਵਿੱਚ ਪਿੱਛੇ ਜੇ ਰੌਲਾ ਪਿਆ ਸੀਗਾ ਕਿ ਜਿਹੜੇ ਆਪਣੇ ਇੰਡੀਅਨ ਪੰਜਾਬੀ ਜਾਂ ਹਰਿਆਣੇ ਵਾਲੇ ਸੀਗੇ ਉਹ ਆਪਸ ਦੇ ਵਿੱਚ ਲੜੇ ਸੀਗੇ। ਕੈਨੇਡਾ ਤੋਂ ਕੋਈ ਨਾ ਕੋਈ ਨਵੀਂ ਅਪਡੇਟ ਤਾਂ ਆਉਂਦੀ ਹੀ ਆਉਂਦੀ ਹੈ ਇਸ ਚੀਜ਼ ਨੂੰ ਲੈ ਕੇ। ਸੋ ਇਹ ਚੀਜ਼ਾਂ ਤੁਸੀਂ ਆਮ ਦੇਖਦੇ ਰਹਿੰਦੇ ਹੋਵੋਗੇ। ਉਹ ਚੀਜ਼ਾਂ ਵੀ ਜਦੋਂ ਐਮਬੈਸੀ ਨੂੰ ਪਤਾ ਲੱਗਦੀਆਂ ਕਿ ਇਹ ਵਾਲੇ ਜਿਹੜੇ ਰੀਜਨ ਵਾਲੇ ਲੋਕ ਹੈ ਵੀ ਇੱਧਰ ਆ ਕੇ ਇਲੀਗਲ ਐਕਟੀਵਿਟੀ ਜਾਂ ਕ੍ਰਾਈਮ ਵਗੈਰਾ ਜਿਹੜਾ ਕਰਦੇ ਆ, ਹਰੇਕ ਨੂੰ ਨਹੀਂ ਮੈਂ ਕਹਿ ਰਿਹਾ, ਮਾਫੀ ਚਾਹੁੰਦਾ ਐਡਵਾਂਸ ਫੇਰ, ਬਟ ਜਿਹੜੇ ਕਰਦੇ ਆ ਉਹਨਾਂ ਦੇ ਕਰਕੇ ਜਿਹੜੇ ਆਉਣ ਵਾਲੇ ਜਾਂ ਜਾਣ ਵਾਲੇ ਨਵੇਂ ਸਟੂਡੈਂਟ ਹੈ ਜਾਂ ਨਵੇਂ ਲੋਕ ਜਿਹੜੇ ਮਾਈਗ੍ਰੇਟ ਹੋਣਾ ਚਾਹੁੰਦੇ ਹੈ, ਉਹਨਾਂ ਨੂੰ ਪ੍ਰੋਬਲਮਸ ਦਾ ਸਾਹਮਣਾ ਕਰਨਾ ਪੈ ਰਿਹਾ। ਜਿਹੜੇ ਪੁਰਾਣੇ ਚਲੇ ਗਏ ਆ, ਪੱਕੇ ਹੋ ਗਏ ਆ, ਜਾਂ ਉਹ ਕਹੋ ਤਾਂ ਚਲੋ ਕੰਮ ਸੈੱਟ ਕਰ ਰਹੇ, ਜਿਹੜੇ ਨਵੇਂ ਸਟੂਡੈਂਟਸ ਜਾ ਰਹੇ ਆ, ਸਟੂਡੈਂਟ ਵੀਜ਼ੇ 'ਤੇ ਹੈਗੇ ਆ, ਉਹਨਾਂ ਦੀ ਇਲੀਗਲ ਐਕਟੀਵਿਟੀਜ਼ ਦੇਖਦੇ ਹੋਏ ਵੀ ਐਮਬੈਸੀਸ ਨੇ ਬਹੁਤ ਜ਼ਿਆਦਾ ਰੂਲ ਜਿਹੜੇ ਆ ਆਪਣੇ ਉਹ ਸਖਤ ਕਰਤੇ। ਹੁਣ ਮੈਂ ਇੱਕ ਐਗਜ਼ਾਮਪਲ ਦੇ ਦਿੰਦਾ, ਜੋਰਜੀਆ। ਜੋਰਜੀਆ ਅੱਜ ਤੋਂ 10 ਸਾਲ ਪਹਿਲਾਂ ਬਹੁਤ ਸਾਰੇ ਆਪਣੇ ਜਿਹੜੇ ਇੰਡੀਅਨ ਦੇ ਵਿੱਚ ਪੰਜਾਬੀ ਜਿਹੜੇ ਗਏ ਜੋਰਜੀਆ, ਤੁਸੀਂ ਬਹੁਤ ਸਾਰੇ ਲੋਕਾਂ ਨੇ ਸੁਣੀ ਨਹੀਂ ਹੋਣੀ ਕੰਟਰੀ, ਬਟ ਉੱਥੇ ਲੋਕੀ ਅੱਜ ਤੋਂ 10 ਸਾਲ ਪਹਿਲਾਂ ਜਾ ਕੇ ਜ਼ਮੀਨਾਂ ਲੈ ਬੈਠੇ ਸੀ। ਉੱਥੇ ਲੋਕਾਂ ਨੇ ਜਾ ਕੇ ਜ਼ਮੀਨਾਂ ਲਈਆਂ, ਜ਼ਮੀਨਾਂ ਲੈਣ ਤੋਂ ਬਾਅਦ ਸੈਟਲ ਹੋ ਗਏ। ਨੋ ਡਾਊਟ ਜੋਰਜੀਆ ਨੇ ਪੱਕੇ ਵੀ ਕੀਤੇ ਹੈ, ਜੋਰਜੀਆ ਨੇ ਸਿਟੀਜ਼ਨਸ਼ਿਪ ਵੀ ਦਿੱਤੇ ਹੈ, ਸਾਰਾ ਕੁਝ ਕੀਤਾ। ਬਟ ਆਪਣੇ ਪੰਜਾਬੀਆਂ ਨੇ, ਆਪਣੇ ਪੰਜਾਬੀ ਨਹੀਂ ਕਹਿ ਸਕਦਾ, ਚਲੋ ਹਰਿਆਣੇ ਦੇ ਵੀ ਸੀਗੇ ਸਾਰੇ, ਇਹਨਾਂ 4-5 ਮੁੰਡਿਆਂ ਨੇ ਰਲ ਕੇ ਉੱਧਰ ਦੀ ਜਿਹੜੀਆਂ ਕੁੜੀਆਂ ਸੀਗੀਆਂ ਜੋਰਜੀਅਨ ਗਰਲਸ, ਉਹਨਾਂ ਨਾਲ ਬਦਤਮੀਜ਼ੀ ਅਤੇ ਉਹਨਾਂ ਦੇ ਨਾਲ ਜਿਹੜੀ ਹੱਥੋਂ ਪਾਈ ਕੀਤੀ ਹੈ, ਉਹਨਾਂ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹ ਦਿਨ ਅਤੇ ਅੱਜ ਦਾ ਦਿਨ ਜੋਰਜੀਆ ਦੀ ਗੌਰਮੈਂਟ ਨੇ ਆਪਣੇ ਐਂਟਰੀ ਦੇ ਬਾਰਡਰ ਦੇ ਰੂਲ ਇੰਨੇ ਕੁ ਸਖਤ ਕਰਤੇ ਕਿ ਜੇ ਕੋਈ ਬੰਦਾ ਇੱਧਰੋਂ ਜਾਂਦਾ ਆ ਆਪਣੇ ਵਾਲੀ ਸਾਈਡ ਤੋਂ ਤਾਂ ਏਅਰਪੋਰਟ ਤੋਂ ਡਿਪੋਰਟ ਵੀ ਕਰਦੇ ਆ ਜੋਰਜੀਆ ਦੀ ਗੌਰਮੈਂਟ। ਸੋ ਜੋਰਜੀਆ ਗੌਰਮੈਂਟ ਨੇ ਉਹ ਸਾਰੀਆਂ ਚੀਜ਼ਾਂ ਵੇਖਦੇ ਹੋਏ ਆਪਣੇ ਵਾਲੇ ਬੰਦਿਆਂ ਲਈ ਜਿਹੜੇ ਰੂਲ ਹੈ ਉਹ ਚੇਂਜ ਕਰਤੇ, ਐਂਟਰੀ ਪੁਆਇੰਟਸ 'ਤੇ ਕੁਐਸਚਨਿੰਗ ਸ਼ੁਰੂ ਕਰਤੀ। visa ਦੇ ਦਿੰਦੇ ਹੈ, ਪਰ ਤੁਸੀਂ ਜਾਂਦੇ ਹੋ ਐਂਟਰੀ ਪੁਆਇੰਟ 'ਤੇ ਉਹ ਬਹੁਤ ਜ਼ਿਆਦਾ ਜਿਹੜਾ ਆ ਤੰਗ ਕਰਦੇ ਆ, ਕਿਉਂ ਆਏ, ਕਾਹਤੋਂ ਆਏ। ਬਟ ਅੱਜ ਤੋਂ 10 ਸਾਲ ਪਹਿਲਾਂ ਰੂਲ ਕੀ ਸੀ? ਕੋਈ ਵੀ ਜਾ ਸਕਦਾ ਸੀ, ਜ਼ਮੀਨ ਵੀ ਦਿੰਦੇ ਸੀ ਉਹ। ਇਹ ਸਭ ਚੀਜ਼ਾਂ ਨੂੰ ਵੇਖਦੇ ਹੋਏ ਜਿਹੜੇ ਅੰਬੈਸੀਆਂ ਨੇ ਜਾਂ ਯੂਨੀਵਰਸਿਟੀਜ਼ ਨੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਕ੍ਰਾਈਮ, ਇਲੀਗਲ ਐਕਟੀਵਿਟੀਜ਼ ਕੀਤੀ ਜਾਂਦੀ ਹੈ, that's why rules ਅਲੱਗ ਹੋਏ। ਇਹ ਚੀਜ਼ਾਂ ਨੇ। ਉਸ ਤੋਂ ਜੇ ਮੈਂ ਅਗਲੀ ਗੱਲ ਕਰਾਂ ਆਪਣਾ ਓਪੀਨੀਅਨ ਕਿ ਮੈਂ ਜੋ ਇੱਕ ਆਪਣੀ ਮੇਰੀ ਕਿਸੇ ਯੂਨੀਵਰਸਿਟੀ ਨਾਲ ਗੱਲ ਹੋਈ ਸੀ, ਕਿਉਂ? ਕਿਉਂਕਿ ਆਪਣਾ ਤੁਹਾਨੂੰ ਪਤਾ ਹੀ ਹੈ ਕਿ ਮੈਂ ਨਵੇਂ ਨਵੇਂ ਯੂਨੀਵਰਸਿਟੀਜ਼ ਨਾਲ ਗੱਲਬਾਤ ਕਰਦਾ ਰਹਿੰਦਾ ਹਾਂ ਟਾਈ ਅਪਸ ਲਈ, ਕਿਉਂਕਿ ਜਿਹੜੇ ਸਟੂਡੈਂਟਸ ਨੇ ਜਾਣਾ ਹੁੰਦਾ ਆ ਈਜ਼ੀ ਹੋ ਜਾਂਦਾ ਹੈ ਉੱਥੇ। ਜਦੋਂ ਆਪਾਂ ਆਫਰ ਲੈਟਰ ਵਗੈਰਾ ਅਪਲਾਈ ਕਰਦੇ ਹਾਂ, ਉਹ ਇੱਕ ਈਜ਼ੀ ਪ੍ਰੋਸੈਸ ਹੋ ਜਾਂਦਾ ਕਿ ਸਾਨੂੰ ਇੱਥੇ ਡਾਕੂਮੈਂਟ ਭੇਜੋ ਅਤੇ ਆਫਰ ਲੈਟਰ ਆ ਜਾਂਦੇ ਆ। ਉਹ ਵੀ ਮੇਰਾ ਇੱਕ ਯੂਨੀਵਰਸਿਟੀ ਦੇ ਨਾਲ ਐਕਸਪੀਰੀਅੰਸ ਰਿਹਾ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦਾ। ਪਰ ਇੱਕ ਗੱਲ ਜਿਹੜੀ ਕਰਨੀ ਮੈਂ ਭੁੱਲ ਗਿਆ ਸੀ ਕਿ ਆਪਣੇ ਉੱਧਰ ਵਾਲੇ ਜਿਹੜੇ ਸਾਊਥ ਸਾਈਡ ਦੇ ਲੋਕ ਹੈ ਜਾਂ ਆਪਣੇ ਵਾਲੇ ਲੋਕ ਹੈ, ਉਹਨਾਂ ਦੇ ਵਿੱਚ ਇੱਕ ਡਿਫਰੈਂਸ ਹੋਰ ਵੀ ਹੈ। ਇੱਕ ਮੰਨ ਲਓ ਕਿਸੇ ਕੰਟਰੀ ਦੇ ਵਿੱਚ 20 ਘੰਟੇ ਕੰਮ ਅਲਾਊਡ ਹੈ, ਕਰਨ ਦੀ ਪਰਮਿਸ਼ਨ ਦਿੱਤੀ ਜਾਂਦੀ ਹੈ। ਮੋਸਟਲੀ ਜਿਹੜੇ ਆਪਣੇ ਲੋਕ ਆ ਉਹ 20 ਘੰਟੇ ਤੋਂ ਬਹੁਤ ਜ਼ਿਆਦਾ ਕੰਮ, ਫੁੱਲ ਟਾਈਮ ਕੰਮ ਹੀ ਕਰਦੇ ਆ। ਸਟੱਡੀ ਕਿਤੇ ਨਾ ਕਿਤੇ ਛੱਡ ਹੀ ਦਿੱਤੀ ਜਾਂਦੀ ਹੈ ਸਟੱਡੀ, ਅਤੇ ਜਾਂਦੇ ਵੀ ਹੈ ਕਾਲਜਸ ਦੇ ਵਿੱਚ ਜਾਂ ਯੂਨੀਵਰਸਿਟੀ ਜਾਂਦੇ ਵੀ ਆ, ਅਟੈਂਡੈਂਸ ਨਹੀਂ ਪੂਰੀ ਹੁੰਦੀ ਜਾਂ ਕੁਝ ਵੀ ਹੈ, ਬਸ ਕੰਮ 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 ਵੱਲ ਧਿਆਨ।
ਉਹ ਚੀਜ਼ਾਂ ਵੀ ਯੂਨੀਵਰਸਿਟੀ ਨੂੰ ਨੈਗੇਟਿਵਿਟੀ ਜਿਹੜੀ ਆ ਉੱਥੋਂ ਵੀ ਲੱਗੀ ਕਿ ਹਾਂਜੀ ਇਹ ਕਲਾਸਿਸ ਨਹੀਂ ਅਟੈਂਡ ਕਰਦੇ, ਅਟੈਂਡੈਂਸ ਸ਼ੋਰਟ ਹੈ ਜਾਂ ਇੱਦਾਂ ਉੱਦਾਂ। ਪਰ ਉਹਨਾਂ ਲੋਕਾਂ ਨਾਲ ਜੇ ਕੰਪੇਅਰ ਕੀਤਾ ਜਾਵੇ, ਉਹ ਕਲਾਸਾਂ ਵੀ ਆਪਣੇ ਪੂਰੇ ਲਾਉਂਦੇ ਆ ਅਤੇ ਡਿਗਰੀ ਵੀ ਕੰਪਲੀਟ ਕਰਦੇ ਆ। 20 ਘੰਟੇ ਕੰਮ ਕਰਨ ਦੀ ਪਰਮਿਸ਼ਨ ਹੈ, 20 ਘੰਟੇ ਤੋਂ ਜ਼ਿਆਦਾ ਕੰਮ ਕੀਤਾ ਜਾਂਦਾ ਹੈ ਆਪਣੇ ਲੋਕਾਂ ਵੱਲੋਂ। ਉਹ ਵੀ ਇੱਕ ਐਡਮਿਸ਼ਨ ਨਾ ਦੇਣ ਦਾ ਜਿਹੜਾ ਨਜ਼ਰੀਆ ਬਣ ਚੁੱਕਿਆ ਯੂਨੀਵਰਸਿਟੀਜ਼ ਵੱਲੋਂ ਕਿ ਇਹ ਕੰਮ ਕਰਦੇ ਆ, ਯੂਨੀਵਰਸਿਟੀ 'ਚ ਆ ਕੇ ਜਿਹੜੀ ਕਲਾਸਾਂ ਨੇ ਉਹ ਨਹੀਂ ਲਾਉਂਦੇ। ਅਤੇ ਇੱਕ ਸਪਾਊਸ ਕੇਸ ਦੀ ਜੇ ਮੈਂ ਗੱਲ ਕਰਾਂ, ਮੋਸਟਲੀ ਕੰਟਰੀਆਂ ਦੇ ਵਿੱਚ ਸਪਾਊਸ ਕੇਸ ਅਪਲਾਈ ਹੁੰਦਾ, ਜਿਵੇਂ UK ਲਾ ਲਓ, sweden ਲਾ ਲਓ, ਨੋਰਵੇ, ਡੈਨਮਾਰਕ, ਫਿਨਲੈਂਡ, ਇੱਦਾਂ ਕੰਟਰੀਆਂ ਦੇ ਵਿੱਚ ਸਪਾਊਸ ਕੇਸ ਅਪਲਾਈ ਹੁੰਦੇ ਆ। ਮੋਸਟਲੀ ਜਿਹੜੇ ਆਪਣੇ ਲੋਕ ਆ ਉਹ ਸਪਾਊਸ ਨਾਲ ਲੈ ਕੇ ਜਾਂਦੇ ਆ ਕਿ ਉੱਥੇ ਜਾ ਕੇ ਅਸੀਂ ਸੈਟਲ ਹੋਣਾ ਆ ਆਪਣੀ ਫੈਮਿਲੀ ਦੇ ਨਾਲ। ਬਟ ਕਈ ਰੀਜਨ ਇੱਦਾਂ ਦੇ ਵੀ ਹੈਗੇ ਆ ਆਪਣੇ ਇੰਡੀਆ ਦੇ ਵਿੱਚ, ਉਹ ਇਕੱਲੇ ਹੀ ਜਾਂਦੇ ਆ, ਫੈਮਿਲੀ ਉਹਨਾਂ ਦੀ ਇੱਧਰ ਹੁੰਦੀ ਆ, ਉਹਨਾਂ ਦਾ ਇੱਕੋ ਨਜ਼ਰੀਆ ਕਿ ਅਸੀਂ ਵਾਪਸ ਆਉਣਾ। ਸਪਾਊਸ ਕੇਸ ਦੀ ਗੱਲ ਕਰਦੇ ਹਾਂ, ਸਾਰਿਆਂ ਨੂੰ ਪਤਾ ਸਪਾਊਸ ਨਾਲ ਜਾ ਰਿਹਾ ਹੈ, ਵਾਪਸ ਨਹੀਂ ਆਉਂਦੇ। ਉਹ ਚੀਜ਼ਾਂ ਕਰਕੇ ਵੀ ਰੂਲ ਰੈਗੂਲੇਸ਼ਨਸ ਚੇਂਜ ਹੁੰਦੇ ਹੀ ਹੁੰਦੇ ਆ, ਕਿਉਂਕਿ ਆਪਾਂ ਨੂੰ ਵੀ ਪਤਾ ਹੈ ਕਿ ਆਪਣੇ ਪੰਜਾਬ ਹਰਿਆਣਾ ਦੇ ਦੋ ਤਿੰਨ ਰੀਜਨ ਜਿਹੜੇ ਨੇ ਸੈਟਲਮੈਂਟ ਹੋਣ ਵਾਸਤੇ ਹੀ ਜਾਂਦੇ। ਜਾਵਾਂਗੇ ਵੀ ਆਪਣੇ ਕੋਲ ਆਪਸ਼ਨ ਹੋਰ ਹੈ ਵੀ ਨਹੀਂ, ਕਰੀਏ ਵੀ ਕੀ, ਕਿਉਂਕਿ ਇੱਥੇ ਕਮਾਈ ਨਹੀਂ ਹੈਗੀ, ਇੱਥੇ ਕਰਾਂਗੇ ਵੀ ਕੀ? ਬਿਜ਼ਨਸ ਕਰ ਲਈਏ, ਚੱਲੇ ਨਾ ਚੱਲੇ ਡਰ। ਜੋਬ ਕਰ ਲਈਏ ਕਿ 12-15 ਹਜ਼ਾਰ ਰੁਪਏ ਪਿੱਛੇ ਕੀ ਸਾਰੀ ਉਮਰ ਨਹੀਂ ਨਿਕਲ ਸਕਦੀ। ਕਿਉਂ? ਕਿਉਂਕਿ ਇੱਧਰ ਜੋਬਸ ਆਪਣੇ ਵਾਲੀ ਸਾਈਡ ਦਾ ਥੋੜ੍ਹਾ ਜਿਹਾ ਹੈਗਾ ਆ, ਘੱਟ ਵੱਧ ਹੀ ਹੈ। ਸਾਊਥ ਸਾਈਡ ਜੋਬਸ ਦਾ ਵੀ ਓਪਰਚੁਨਿਟੀ ਜ਼ਿਆਦਾ ਦਿੱਤੀ ਜਾਂਦੀ ਹੈ, ਕਿਉਂਕਿ ਵੱਡੀਆਂ ਸਿਟੀਜ਼ ਨੇ ਬਹੁਤ ਸਾਰੀਆਂ, ਉਹਨਾਂ ਦੇ ਵਿੱਚ ਜੋਬ ਓਪਰਚੁਨਿਟੀ ਜ਼ਿਆਦਾ ਹੈ। ਲੋਕਾਂ ਨੂੰ ਹੁੰਦਾ ਕਿ ਅਸੀਂ ਵਾਪਸ ਆ ਜਾਵਾਂਗੇ, ਕਿਸੇ ਨਾ ਕਿਸੇ ਮਲਟੀਨੈਸ਼ਨਲ ਕੰਪਨੀ ਦੇ ਵਿੱਚ ਜੋਬ ਸਾਡੀ ਲੱਗ ਹੀ ਜਾਣੀ ਆ। ਬਟ ਆਪਣੇ ਇੱਥੇ ਦੋ ਤਿੰਨ ਮੇਜਰ ਸਿਟੀਜ਼ ਨੇ ਜਿਨ੍ਹਾਂ ਦੇ ਵਿੱਚ ਜੋਬ ਮਿਲਦੀ ਆ। ਜੇ ਮੈਂ ਪੰਜਾਬ ਦੀ ਗੱਲ ਕਰਾਂ, ਫਿਰ ਲੋਕਾਂ ਨੂੰ ਉੱਧਰ ਮੂਵ ਹੋਣਾ ਪੈਂਦਾ, ਉੱਥੇ 15-20 ਹਜ਼ਾਰ ਦੀ ਜੋਬ ਮਿਲਦੀ ਆ। ਬਟ ਜੇ ਤੁਸੀਂ ਬਾਹਰੋਂ ਡਿਗਰੀ ਕੰਪਲੀਟ ਕਰਕੇ ਵਾਪਸ ਆ ਕੇ ਆਪਣੇ ਪੰਜਾਬ ਹਰਿਆਣਾ ਛੱਡ ਕੇ ਆਊਟ ਆਫ ਸਟੇਟ ਕਿਤੇ ਵੀ ਜੋਬ ਕਰਦੇ ਹੋ, ਤੁਹਾਡੇ ਕੋਲ ਵੀ ਡਿਗਰੀ ਹੈ, ਤੁਸੀਂ ਵੀ ਲੱਖ ਡੇਢ ਲੱਖ ਦੀ ਜੋਬ ਕਰ ਸਕਦੇ ਹੋ। ਜੇ ਉਹ ਬੰਦੇ ਵਾਪਸ ਆ ਕੇ ਸਾਊਥ ਸਾਈਡ ਤੋਂ ਆ ਕੇ ਉਹ ਡਿਗਰੀ ਕਰ ਲੈਂਦੇ ਆ, ਡਿਗਰੀ ਕਰਨ ਤੋਂ ਬਾਅਦ ਉਹਨਾਂ ਨੂੰ ਜੋਬ ਮਿਲ ਜਾਂਦੀ ਹੈ ਲੱਖ ਡੇਢ ਲੱਖ, ਤਾਂ ਆਪਾਂ ਡਿਗਰੀ ਕੰਪਲੀਟ ਕਰਕੇ ਆਵਾਂਗੇ ਤਾਂ ਸਾਨੂੰ ਵੀ ਜੋਬ ਤਾਂ ਮਿਲਣੀ ਮਿਲਣੀ ਹੈ। ਬਟ ਆਪਾਂ ਡਿਗਰੀ ਕੰਪਲੀਟ ਕਰਕੇ ਉੱਥੇ ਸੈਟਲ ਹੋ ਜਾਂਦੇ ਹਾਂ, ਆਪਾਂ ਵਾਪਸ ਨਹੀਂ ਆਉਂਦੇ, ਜੋ ਕਿ ਐਮਬੈਸੀ ਅਤੇ ਯੂਨੀਵਰਸਿਟੀਜ਼ ਨੂੰ ਪਤਾ ਚੱਲ ਚੁੱਕਿਆ। ਇਹ ਇੱਕ ਮੇਜਰ ਰੀਜ਼ਨ ਹੈ ਐਡਮਿਸ਼ਨ ਦੇ ਪ੍ਰੋਸੈਸ ਅਤੇ ਜਿਹੜਾ visa ਦਾ ਪ੍ਰੋਸੈਸ ਹੈ, ਉਹਦੇ ਵਾਸਤੇ ਅਲੱਗ-ਅਲੱਗ ਰੂਲਸ ਜਿਹੜੇ ਆ ਰੱਖਣ ਵਾਸਤੇ। ਹੁਣ ਰੂਲ ਕੀ ਹੈ, ਰੈਗੂਲੇਸ਼ਨਸ ਕੀ ਹੈ? ਪਹਿਲੀ ਯੂਨੀਵਰਸਿਟੀ ਦੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਮੋਸਟਲੀ, ਆਸਟ੍ਰੇਲੀਆ ਦੀ ਗੱਲ ਕਰ ਲੈਂਦੇ ਹਾਂ, ਪੰਜਾਬ ਅਤੇ ਹਰਿਆਣਾ ਨੂੰ ਮੋਸਟਲੀ ਯੂਨੀਵਰਸਿਟੀਜ਼ ਨੇ ਬੰਦ ਕੀਤਾ ਹੋਇਆ ਹਰਿਆਣਾ ਪੰਜਾਬ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਇਹ ਸਟੱਡੀ ਨਹੀਂ, ਇੱਥੇ ਆ ਕੇ ਸੈਟਲਮੈਂਟ ਭਾਲਦੇ ਆ, ਉਹ ਸਭ ਨੂੰ ਪਤਾ। ਉਸ ਤੋਂ ਬਾਅਦ ਜੇ ਹੋਰ ਗੱਲ ਕਰੀ ਜਾਵੇ, ਫਿਰ CBSE board ਹੋ ਗਿਆ, ICSE board ਹੋ ਗਿਆ। ਪੰਜਾਬ ਦੇ ਸਟੂਡੈਂਟ ਉਹਨਾਂ ਤੋਂ ਪੜ੍ਹੇ ਆ, ਉਹ ਚੱਕ ਲੈਂਦੇ ਆ, ਯੂਨੀਵਰਸਿਟੀਆਂ ਬਹੁਤ ਛੇਤੀ ਐਕਸੈਪਟ ਕਰਦੀ ਆ, ਕਿਉਂਕਿ ਉਹ ਬੋਰਡ ਥੋੜ੍ਹੇ ਔਖੇ ਆ ਪਾਸ ਕਰਨੇ, ਉਹਨਾਂ ਨੂੰ ਪਤਾ ਵੀ ਜੈਨੂਅਨ ਸਟੂਡੈਂਟ ਆ, ਪਾਸ ਕਰ ਗਿਆ ਹੋਣਾ।
ਰਿਕੁਆਇਰਮੈਂਟਸ ਜੇ ਸਾਊਥ ਵਾਲੀ ਸਾਈਡ 55% ਦੀ ਰਿਕੁਆਇਰਮੈਂਟ ਆ, ਆਪਣੇ ਵਾਸਤੇ ਉਹ 65% ਦੀ ਰਿਕੁਆਇਰਮੈਂਟ ਹੈ। ਜੇ ਉੱਥੇ 6 ਬੈਂਡ ਦੀ ਰਿਕੁਆਇਰਮੈਂਟ ਆ, ਆਪਣੇ ਵਾਸਤੇ 6.5 ਬੈਂਡ ਦੀ ਰਿਕੁਆਇਰਮੈਂਟ ਹੈ। ਜੇ ਉੱਥੇ ਫੰਡਾਂ ਦੀ ਰਿਕੁਆਇਰਮੈਂਟ 8 ਲੱਖ ਹੈ, ਆਪਣੇ ਵਾਸਤੇ 15 ਲੱਖ ਦੀ ਰਿਕੁਆਇਰਮੈਂਟ ਹੈ। ਜੇ ਉੱਥੇ ਕਿਸੇ ਕੰਟਰੀਆਂ 'ਚ ਕਹਿੰਦੇ ਆ ਫੰਡ ਸ਼ੋਅ ਕਰੋ, ਆਪਣੇ ਕਹਿੰਦੇ ਆ ਫੰਡਾਂ ਦੇ ਨਾਲ ਤੁਸੀਂ ਬਲੋਕ ਅਕਾਊਂਟ ਕਰਵਾ ਕੇ ਆਪਣੀ ਫੀਸ ਵੀ ਟਰਾਂਸਫਰ ਕਰਵਾਓ ਐਡਵਾਂਸ ਦੇ ਵਿੱਚ। ਜੇ ਉਹ 4000, 5000 ਯੂਰੋ ਜਾਂ ਪਾਊਂਡ ਜਾਂ ਡਾਲਰ ਫੀਸ ਭਰ ਕੇ ਇਨੀਸ਼ੀਅਲ ਡਿਪੋਜ਼ਿਟ ਕਰਾ ਕੇ visa ਅਪਲਾਈ ਕਰ ਸਕਦੇ ਆ, ਤਾਂ ਆਪਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਫੁੱਲ ਫੀਸ ਭਰੋ, ਸਾਰੀ ਫੀਸ ਭਰਾਓ ਐਡਵਾਂਸ ਦੇ ਵਿੱਚ, ਤਾਂ ਅਸੀਂ ਤੁਹਾਨੂੰ visa ਦੇਵਾਂਗੇ। ਉਹ ਵੀ ਹੋ ਗਿਆ। ਕਿਉਂ? ਕਿਉਂਕਿ ਇਹਨਾਂ ਨੂੰ ਪਤਾ ਵੀ 6 ਮਹੀਨੇ ਦੀ ਸਟੱਡੀ ਕਰਨ ਤੋਂ ਬਾਅਦ ਇਹਨਾਂ ਨੇ ਅੱਗੇ ਮੂਵ ਕਰ ਜਾਣਾ ਜਾਂ ਸਟੱਡੀ ਛੱਡ ਕੇ ਸੈਟਲਮੈਂਟ ਹੋ ਜਾਣੀ ਹੈ। ਇੱਕ ਆਪਣੀ ਹੋਰ ਚੀਜ਼ ਹੈ, ਇੱਕ ਆਪਾਂ ਸ਼ੋਰਟਕੱਟ ਬਹੁਤ ਭਾਲਦੇ ਹਾਂ। ਮੰਨ ਲਓ ਜੇ ਆਪਾਂ ਗੱਲ ਕਰੀਏ ਸਾਊਥ ਸਾਈਡ ਦੀ ਗੱਲ ਕਰੀਏ, ਉਹ ਸ਼ੋਰਟਕੱਟ ਨਹੀਂ, ਉਹ ਆਪਣੀ ਸਟੱਡੀ ਜਾਂ ਡਿਗਰੀ ਕੰਪਲੀਟ ਕਰਦੇ ਆ, ਬਟ ਆਪਣਾ ਸ਼ੋਰਟਕੱਟ ਦਾ ਫਸਟ ਆਪਸ਼ਨ ਰਹਿੰਦਾ ਕਿ ਆਪਾਂ ਜਾਣਾ ਆ, ਸਾਨੂੰ ਇੱਕ ਸ਼ੋਰਟਕੱਟ ਮਿਲ ਜਾਏ ਪੱਕੇ ਹੋਣ ਦਾ। ਫਿਰ ਆਪਾਂ ਕੀ ਕਰਦੇ ਹਾਂ? ਫਿਰ ਆਪਾਂ ਮੈਰਿਜਸ ਕਰਾਉਂਦੇ ਹਾਂ ਇਲੀਗਲ, ਉੱਧਰ ਦੇ ਸਿਟੀਜ਼ਨਸ਼ਿਪ ਨਾਲ, ਸਿਟੀਜ਼ਨ ਨਾਲ ਆਪਾਂ ਮੈਰਿਜ ਕਰਾ ਲਈ, ਜਾਂ ਕੋਈ ਫੇਕ ਆਪਣਾ ਬਿਜ਼ਨਸ ਬਣਾ ਲਿਆ, ਜਾਂ ਕਿਸੇ ਫੇਕ EMPLOYER ਤੋਂ ਵਰਕ ਐਕਸਪੀਰੀਅੰਸ ਲੈਟਰ ਲੈ ਲਏ ਜਾਂ ਵਰਕ ਲੈਟਰ ਲੈ ਲਏ ਕਿ ਅਸੀਂ ਸਟੱਡੀ ਨੂੰ ਛੱਡ ਕੇ ਡਾਇਰੈਕਟ PR apply ਕਰ ਦਈਏ, ਸਟੱਡੀ ਤੋਂ ਸਾਡੀ ਜਾਨ ਛੁੱਟ ਜਾਵੇ। ਉਹ ਗੱਲਾਂ ਨੇ ਜਿਹੜੀਆਂ ਮੈਂ ਕਰ ਰਿਹਾ ਵਾਂ ਕਿ ਕਿਉਂ ਇਹ ਰੀਜ਼ਾਂ ਚੀਜ਼ਾਂ ਹੋ ਰਹੀਆਂ ਨੇ, ਇਹ ਸਭ ਚੀਜ਼ਾਂ ਕਰਕੇ ਇਹ ਗੱਲਾਂ ਹੋ ਰਹੀਆਂ ਨੇ। ਹੁਣ ਮੈਂ ਆਪਣਾ ਇੱਕ ਓਪੀਨੀਅਨ ਦੱਸ ਦਿੰਦਾ। ਹੁਣ ਮੇਰੀ ਇੱਕ sweden ਦੀ ਬਹੁਤ ਫੇਮਸ ਯੂਨੀਵਰਸਿਟੀ ਆ, ਮੇਰੀ ਉਹਨਾਂ ਨਾਲ ਗੱਲ ਹੋਈ, ਪਿਛਲੇ ਵੀਕ ਦੀ ਗੱਲ ਹੈ। ਮੈਂ ਮੇਲ ਕੀਤੀ ਹੈ ਕਿ ਇੱਦਾਂ ਦਾ ਕਰਕੇ ਅਸੀਂ ਸਾਲ 2 ਸਾਲ ਤੋਂ sweden ਪ੍ਰਮੋਟ ਕਰ ਰਹੇ ਹਾਂ, sweden ਦੇ ਵਿੱਚ ਜਿਹੜੇ ਸਟੂਡੈਂਟਸ ਨੇ ਅਸੀਂ ਉਹਨੂੰ ਭੇਜ ਰਹੇ ਹਾਂ, ਕਿਉਂਕਿ ਮੇਰੇ ਕੋਲ ਕੁਐਰੀਜ਼ ਹੁੰਦੀਆਂ ਨੇ, ਅਤੇ ਮੈਂ ਉਹਨਾਂ ਨੂੰ ਮੇਲ ਡਰੋਪ ਕਰਤੀ। ਉਹਨਾਂ ਦਾ ਰਿਵਰਟ ਆਇਆ, ਚਲੋ ਉਹਨਾਂ ਨੇ ਮੈਨੂੰ ਆਪਣੇ WhatsApp number ਦਿੱਤਾ, ਮੈਂ WhatsApp 'ਤੇ ਚੈਟ ਵਗੈਰਾ ਕੀਤੀ ਹੈ। ਮੈਨੂੰ ਉਸ ਤੋਂ ਬਾਅਦ ਕਹਿੰਦੇ ਆ ਕਿ ਤੁਹਾਡਾ ਰੀਜ਼ਨ, ਮੈਂ ਕਿਹਾ ਮੈਂ ਪੰਜਾਬ, ਕਿਉਂਕਿ ਮੇਰੇ WhatsApp 'ਤੇ ਫੋਟੋ ਲੱਗੀ ਹੋਈ ਸੀ ਅਤੇ ਪੰਜਾਬ, ਮੈਂ ਕਿਹਾ ਮੇਰਾ ਪੰਜਾਬ ਰੀਜ਼ਨ ਤੋਂ ਹੈ। ਅਤੇ ਕਹਿੰਦੇ ਤੁਹਾਡੇ ਕੋਲ ਸਟੂਡੈਂਟ ਕਿਹੜੇ ਰੀਜ਼ਨ ਦੇ ਆ ਜਾਂ ਕਿਹੜੇ ਸਟੇਟ ਦੇ ਆ? ਮੈਂ ਕਿਹਾ ਮੇਰੇ ਕੋਲ ਪੰਜਾਬ, ਹਰਿਆਣਾ, ਦਿੱਲੀ, ਚੰਡੀਗੜ੍ਹ ਅਤੇ ਰਾਜਸਥਾਨ ਵੱਲੋਂ ਦੇ ਸਟੂਡੈਂਟਸ ਹੁੰਦੇ ਆ ਜਾਂ ਇਨਕੁਆਇਰੀਜ਼ ਹੁੰਦੀਆਂ ਨੇ ਜਿਹੜੀਆਂ ਆਉਂਦੀਆਂ ਨੇ। ਉਹ ਕਹਿੰਦੇ ਨੌਰਥ, ਮੈਂ ਕਿਹਾ ਹਾਂਜੀ। ਉਹਨਾਂ ਦਾ ਇੱਕੋ ਹੀ ਅੱਗੋਂ ਰੀਜ਼ਨ ਸੀਗਾ, ਸੋਰੀ, ਅਸੀਂ ਤੁਹਾਡੇ ਨਾਲ ਕੋਈ ਅੱਗੇ ਗੱਲ ਨਹੀਂ ਕਰ ਸਕਦੇ ਜਾਂ ਕੋਈ ਤੁਹਾਨੂੰ ਐਗਰੀਮੈਂਟ ਨਹੀਂ ਦੇ ਸਕਦੇ ਅਸੀਂ ਤੁਹਾਡੇ ਨਾਲ। ਮੈਂ ਪੁੱਛਿਆ ਰੀਜ਼ਨ, ਕਹਿੰਦੇ ਤੁਹਾਡੇ ਜਿਹੜੇ ਰੀਜ਼ਨ ਦੀ ਮੈਂ ਗੱਲ ਕਰਦਾ ਆ, ਮੈਨੂੰ ਇੱਕ ਵੀ ਸਟੂਡੈਂਟ ਦਿਖਾ ਦਿਓ। ਮੰਨ ਲਓ ਫੋਰ ਐਗਜ਼ਾਮਪਲ sweden ਦੀ ਗੱਲ ਕਰ ਲੈਂਦੇ, ਮੈਨੂੰ ਕਹਿੰਦੇ ਤੁਸੀਂ sweden ਦੇ ਵਿੱਚ ਇੱਕ ਵੀ ਸਟੂਡੈਂਟ ਪੰਜਾਬ ਜਾਂ ਨੋਰਥ ਸਾਈਡ ਤੋਂ ਦਿਖਾ ਦਿਓ ਜਿਹਨੇ ਤੁਹਾਨੂੰ ਕਿਹਾ ਹੋਵੇ ਕਿ ਮੈਂ ਆਪਣੀ ਡਿਗਰੀ ਕੰਪਲੀਟ ਕਰ ਲਈ। ਜਦੋਂ ਇਹ ਗੱਲ ਕਹੀ, ਮੇਰੇ ਵੀ ਦਿਮਾਗ 'ਚ ਗੱਲਾਂ ਚੱਲੀਆਂ, ਮੈਂ ਕਿਹਾ ਜਿੰਨੇ ਸਟੂਡੈਂਟ ਭੇਜਿਆ ਕਿਸੇ ਨੂੰ ਪੁੱਛਾਂ ਵੀ ਕੰਪਲੀਟ ਕੀਤੀ ਹੋਣੀ ਆ। ਜਿਹਨੂੰ ਜਿਹਨੂੰ ਫੋਨ ਮੈਸੇਜ ਕੀਤੇ, ਅਗਲੇ ਕਹਿੰਦੇ ਨਹੀਂ ਅਸੀਂ ਪੁਰਤਗਾਲ ਆ, ਕੋਈ ਕਹਿੰਦਾ ਨਹੀਂ ਮੈਂ ਆਪਣਾ ਬਿਜ਼ਨਸ ਕਰ ਲਿਆ, ਕੋਈ ਕਹਿੰਦਾ ਨਹੀਂ ਮੈਂ ਸੈਟਲ ਹੋ ਗਿਆ ਇੱਦਾਂ ਇੱਦਾਂ ਸ਼ੋਰਟਕੱਟ ਲੈ ਕੇ। ਇਹ ਗੱਲਾਂ ਹੋਈਆਂ।
ਮੈਨੂੰ ਇੱਕ ਵੀ ਸਟੂਡੈਂਟ ਨਹੀਂ ਮਿਲਿਆ sweden ਦੇ ਵਿੱਚ ਜਿਹੜਾ ਬੰਦਾ ਕਵੇ ਮੈਂ ਆਪਣੀ ਡਿਗਰੀ ਕੰਪਲੀਟ ਕਰ ਲਈ। ਹੁਣ ਉਹ ਯੂਨੀਵਰਸਿਟੀ ਦਾ ਕਹਿਣਾ ਕੀ ਸੀ ਕਿ ਤੁਸੀਂ ਇੱਕ ਸਟੂਡੈਂਟ ਦਿਖਾ ਦਿਓ ਜਿਹੜਾ ਤੁਹਾਡੇ ਵਾਲੀ ਸਾਈਡ ਤੋਂ ਸਾਡੇ ਕੋਲ ਆਇਆ ਵੀ ਉਹਨੇ ਡਿਗਰੀ ਕੰਪਲੀਟ ਕਰਕੇ ਇੱਥੇ ਆਪਣਾ ਜਿਹੜਾ ਅਗਲਾ 6 ਮੰਥ ਦਾ ਜੋਬ ਸਰਚ visa, ਜਿਹਨੂੰ ਆਪਾਂ ਇੱਕ ਸਾਲ ਦਾ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਕਹਿੰਦੇ ਆ, ਉਹ ਲਿਆ ਹੋਵੇ। ਕਈਆਂ ਨਾਲ ਗੱਲ ਕੀਤੀ, ਕਿਸੇ ਨੇ ਵੀ ਨਹੀਂ ਲਿਆ। ਮੈਂ ਉੱਥੇ ਕੋਈ ਜਵਾਬ ਦੇਣਦਾਰ ਨਹੀਂ ਸੀ। ਕਿਉਂ? ਕਿਉਂਕਿ ਮੇਰੇ ਕੋਲ ਕੋਈ ਸਟੂਡੈਂਟ ਇੱਦਾਂ ਦਾ ਨਹੀਂ ਸੀ ਜਿਨ੍ਹਾਂ ਨੇ sweden ਤੋਂ ਡਿਗਰੀ ਕੰਪਲੀਟ ਕੀਤੀ ਹੋਵੇ। ਹਰੇਕ ਸਟੂਡੈਂਟ ਨੇ ਸ਼ੋਰਟਕੱਟ ਲਏ ਆ। ਸ਼ੋਰਟਕੱਟ ਲੈ ਕੇ ਕਈ ਪੁਰਤਗਾਲ ਗਏ, ਕਈਆਂ ਨੇ ਜਰਮਨ ਗਏ, ਕਈ ਇਟਲੀ ਗਏ, ਪੇਪਰ ਅਪਲਾਈ ਕੀਤੇ, ਜਾਂ ਕਈਆਂ ਨੇ sweden ਦੇ ਵਿੱਚ 6 ਮਹੀਨੇ ਦੀ ਸਟੱਡੀ ਕਰਨ ਤੋਂ ਬਾਅਦ 30 ਕ੍ਰੈਡਿਟ ਲੈਣ ਤੋਂ ਬਾਅਦ ਆਪਣਾ ਵਰਕ ਪਰਮਿਟ ਜਾਂ ਬਿਜ਼ਨਸ visa ਅਪਲਾਈ ਕਰ ਲਿਆ। ਕਿਸੇ ਨੇ ਆਪਣੀ ਜਿਹੜੀ ਹੈ ਉਹ ਡਿਗਰੀ ਕੰਪਲੀਟ ਨਹੀਂ ਕੀਤੀ, ਕਿਉਂਕਿ ਯੂਨੀਵਰਸਿਟੀ ਜਿਹੜੀਆਂ ਨੇ ਉਹ 6 ਮਹੀਨੇ ਕੰਪਲੀਟ ਕਰਨ ਤੋਂ ਬਾਅਦ, 30 ਕ੍ਰੈਡਿਟ ਲੈਣ ਤੋਂ ਬਾਅਦ ਤੁਸੀਂ sweden ਦੇ ਵਿੱਚ ਆਪਣਾ ਬਿਜ਼ਨਸ ਜਾਂ ਵਰਕ ਪਰਮਿਟ ਲੈ ਸਕਦੇ ਹੋ। ਉਹ ਗੌਰਮੈਂਟ ਦਾ ਰੂਲ ਹੈ। ਯੂਨੀਵਰਸਿਟੀ ਦਾ ਕੀ ਰੂਲ ਹੈ ਕਿ ਆਪਣੀ ਜਿਹੜੀ ਡਿਗਰੀ ਆ ਉਹ ਕੰਪਲੀਟ ਕਰੋ। ਆਪਾਂ ਡਿਗਰੀ ਕੰਪਲੀਟ ਨਹੀਂ ਕਰਦੇ, ਆਪਾਂ ਸ਼ੋਰਟਕੱਟ ਲੈ ਲੈਂਦੇ ਹਾਂ। ਪਰ ਮੋਸਟਲੀ ਜਿਹੜੇ ਦੂਜੇ ਰੀਜਨਸ ਨੇ ਆਪਣੇ ਇੰਡੀਆ ਦੇ ਵਿੱਚ, ਉਹ ਮੈਨੂੰ ਕਹਿੰਦੇ ਆ ਯੂਨੀਵਰਸਿਟੀ ਵਾਲੇ ਕਿ ਉਹ ਰੀਜਨ ਵਾਲੇ ਸਾਰੀ ਡਿਗਰੀ ਕੰਪਲੀਟ ਕਰਦੇ ਆ, ਚਾਹੇ ਉਹ ਰੋ ਕੇ ਕਰਨ, ਪਿੱਟ ਕੇ ਕਰਨ, ਜਿਵੇਂ ਮਰਜ਼ੀ ਕਰਨ, ਆਪਣੀਆਂ ਫੀਸਾਂ ਭਰਦੇ ਆ ਅਤੇ 3-3 ਸਾਲ ਦੀ ਜਾਂ 1-2 ਸਾਲ ਦੀ ਮਾਸਟਰ ਡਿਗਰੀ ਜਿਹੜੀ ਜਾਂ ਬੈਚਲਰ ਡਿਗਰੀ ਆ ਕੰਪਲੀਟ ਕਰਦੇ ਆ। ਫਿਰ ਉਹ ਯੂਨੀਵਰਸਿਟੀ ਵਾਲਿਆਂ ਨੇ ਮੈਨੂੰ ਇੱਕ ਨੰਬਰ ਹੋਰ ਦਿੱਤਾ, ਕਹਿੰਦੇ ਸਾਡਾ ਇੱਕ ਬੰਦਾ ਤੁਹਾਡੇ ਇੰਡੀਆ ਦੇ ਵਿੱਚ ਆਇਆ ਹੋਇਆ ਜਿਹੜਾ ਸਾਡੇ ਯੂਨੀਵਰਸਿਟੀ ਨੂੰ ਰਿਪਰੈਜ਼ੈਂਟ ਕਰਦਾ, ਤੁਸੀਂ ਉਹਦੇ ਨਾਲ ਗੱਲ ਕਰ ਲਓ। ਮੈਂ ਉਹਦੇ ਨਾਲ ਗੱਲ ਕੀਤੀ, ਮੈਨੂੰ ਕਹਿੰਦਾ ਹਾਂਜੀ। ਮੈਂ ਕਿਹਾ ਜੀ ਮੈਂ ਐਵੇਂ ਐਵੇਂ ਕਰਕੇ ਵੀ ਜੋ ਮੈਂ ਪਹਿਲਾਂ ਮੈਟਰ ਦੱਸਿਆ ਸਾਰੀ ਮੇਰੀ ਗੱਲ ਹੋਈ ਹੈ। ਅਤੇ ਉਸ ਤੋਂ ਬਾਅਦ ਕਹਿੰਦੇ ਪੰਜਾਬ ਸਾਡਾ ਕੋਈ ਅਸੀਂ ਵਿਜਿਟ 'ਤੇ ਨਹੀਂ ਆਉਣਾ, ਚੰਡੀਗੜ੍ਹ ਵੀ ਨਹੀਂ ਆਉਣਾ, ਅਸੀਂ ਸਿਰਫ ਇੱਧਰ ਵਾਲੀ ਸਾਈਡ ਰਹਿਣਾ, ਜੇ ਤੁਸੀਂ ਸਾਨੂੰ ਮਿਲਣਾ ਆ ਜਾਓ, ਬਟ 1% ਚਾਂਸ ਹੈ ਕਿ ਅਸੀਂ ਤੁਹਾਡੇ ਗੱਲਾਂ ਤੋਂ ਸੈਟਿਸਫਾਈ ਹੋ ਕੇ ਤੁਹਾਡੇ ਨਾਲ ਆਪਣੇ ਐਗਰੀਮੈਂਟ ਕਰਾਂਗੇ ਜਾਂ ਆਪਾਂ ਫਰਦਰ ਆਪਾਂ ਇਕੱਠੇ ਕੰਮ ਕਰਾਂਗੇ। ਫਿਰ ਮੈਂ ਇੰਨੀ ਦੂਰ, ਉਹ ਮੈਨੂੰ ਨਾਗਪੁਰ ਬੁਲਾ ਰਹੇ ਸੀ, ਗੌਰਮੈਂਟ ਯੂਨੀਵਰਸਿਟੀ ਹੈ ਪਬਲਿਕ, ਮੈਨੂੰ ਨਾਗਪੁਰ ਬੁਲਾ ਰਹੇ ਸੀ, ਨਾਗਪੁਰ ਆ ਕੇ ਮੀਟਿੰਗ ਕਰੋ, ਫਿਰ ਆਪਾਂ ਸੋਚਾਂਗੇ ਤੁਹਾਡੇ ਨਾਲ ਕੰਮ ਕਰਨ ਬਾਰੇ। ਬਟ ਮੈਨੂੰ 101% ਪਤਾ ਸੀ ਕਿ ਉਹਨਾਂ ਨੇ ਐਗਰੀਮੈਂਟ ਨਹੀਂ ਕਰਨਾ, ਮੇਰਾ ਆਉਣ ਜਾਣ ਦਾ ਖਰਚਾ ਵੀ ਅਲੱਗ ਤੋਂ ਹੋਣਾ ਹੀ ਹੋਣਾ ਸੀ। ਉਹ ਜਦੋਂ ਗੱਲ ਹੋਈ ਆ ਅਤੇ ਮੈਂ ਸੋਚੀ ਵੀ ਗਿਆ 2-3 ਘੰਟੇ ਵੀ ਇਹ ਹੈ ਵੀ ਕਿ ਸੱਚਾਈ ਹੈ, ਜੇ ਮੈਂ ਉਹਨਾਂ ਨਾਲ ਲੜਾਂ ਕਿ ਹਾਂ ਨਹੀਂ ਮੇਰੇ ਸਟੂਡੈਂਟ ਸਾਡੇ ਜੈਨੂਅਨ ਹੈ ਜਾਂ ਕਿੱਦਾਂ, ਤਾਂ ਲੜਨ ਦਾ ਵੀ ਕੀ ਕੋਈ ਮੈਟਰ ਨਹੀਂ। ਤਾਂ ਉਹ ਮੈਨੂੰ ਅੱਗੇ ਉਹਨੇ ਸਿੱਧੇ ਹੀ ਕਹਿ ਤਾ ਤੁਸੀਂ ਇੱਕ ਸਟੂਡੈਂਟ ਦਿਖਾ ਦਿਓ ਜਿਨ੍ਹਾਂ ਨੇ ਜਿਹੜੀ ਆਪਣੀ ਡਿਗਰੀ ਆ ਉਹ ਕੰਪਲੀਟ ਕੀਤੀ ਹੋਵੇ, ਜਿਹੜਾ ਕਿ ਮੇਰੇ ਕੋਲ ਹੈ ਨਹੀਂ ਸੀ ਕੋਈ। ਬਟ ਜੇ ਸੋਚਿਆ ਜਾਵੇ ਹੁਣ ਯੂਨੀਵਰਸਿਟੀ ਮੈਨੂੰ ਇੱਕ ਚੀਜ਼ ਹੋਰ ਵੀ ਕਹਿੰਦੇ ਕਿ ਤੂੰ ਰਿਸਪੋਂਸੀਬਿਲਟੀ ਲੈ ਲਾ ਕਿ ਜਿਹੜਾ ਤੂੰ ਸਟੂਡੈਂਟ ਭੇਜੇਗਾ ਉਹ 101% ਆਪਣੀ ਡਿਗਰੀ ਕੰਪਲੀਟ ਕਰਨਗੇ, ਇਹ ਤੁਸੀਂ ਲਿਖ ਕੇ ਦੇ ਦਿਓ, ਐਗਰੀਮੈਂਟ ਕਰ ਲਓ, ਜੇ ਉਹ ਕਿਤੇ ਮੂਵ ਕਰਦੇ ਆ ਤਾਂ ਤੁਹਾਡੀ ਜ਼ਿੰਮੇਵਾਰੀ ਹੈ। ਹੁਣ ਆਪਾਂ ਕਿਸੇ ਦੇ ਢਿੱਡ 'ਚ ਤਾਂ ਵੜੇ ਨਹੀਂ ਜਾਂ ਕਿਸੇ ਦਾ ਐਡਾ ਪਤਾ ਨਹੀਂ ਵੀ ਕੰਪਲੀਟ ਕਰਨਗੇ ਜਾਂ ਨਹੀਂ। ਹੁਣ ਆਪਾਂ ਇੱਕ ਬੰਦੇ ਨੂੰ ਇੱਕ ਜਰੀਆ ਬਣ ਸਕਦੇ ਹਾਂ, ਭੇਜ ਸਕਦੇ ਹਾਂ, ਅੱਗੇ ਬੰਦਾ ਕੀ ਕਰਦਾ ਕੀ ਨਹੀਂ ਕਰਦਾ ਉਹ ਮੈਨੂੰ ਤਾਂ ਪਤਾ ਨਹੀਂ ਉਸ ਚੀਜ਼ ਦਾ, ਉਹ ਵੀ ਗੱਲ ਹੈ। ਸੋ ਮੇਰਾ ਕਹਿਣ ਦਾ ਇਹ ਹੈ ਕਿ ਆਪਣੇ ਰੀਜਨ ਦੇ ਵਿੱਚ ਚਲੋ ਰੂਲ ਅਤੇ ਰੈਗੂਲੇਸ਼ਨ ਐਡਮਿਸ਼ਨ ਦੇ ਲਈ ਅਤੇ ਵੀਜ਼ੇ ਲਈ ਕਿਉਂ ਅਲੱਗ ਬਣਾਏ ਗਏ ਸੀ, ਉਹ ਸਾਰੀਆਂ ਗੱਲਾਂ ਜਿਹੜੀਆਂ ਮੈਂ ਪਹਿਲਾਂ ਕੀਤੀਆਂ ਉਹ ਚੀਜ਼ਾਂ ਕਰਕੇ ਹੀ ਬਣਾਏ ਗਏ। ਉਹ ਮੈਨੂੰ 2-3 ਸਾਲ ਦਾ europe ਦੀਆਂ ਯੂਨੀਵਰਸਿਟੀਆਂ ਨਾਲ ਮੱਥਾ ਮਾਰਦੇ ਨੂੰ ਟਾਈਮ ਹੋ ਗਿਆ, ਮੈਨੂੰ ਪਤਾ ਲੱਗ ਗਿਆ ਵੀ ਉਹ ਕੀ ਭਾਲਦੇ ਆ। ਉਹ ਭਾਲਦੇ ਆ ਕਿ ਬੰਦਾ ਇੱਥੋਂ ਮੂਵ ਨਾ ਕਰੇ। ਹਰੇਕ ਯੂਨੀਵਰਸਿਟੀ ਇੱਦਾਂ ਹੀ ਭਾਲਦੀ ਆ ਕਿ ਬੰਦਾ ਇੱਥੋਂ ਮੂਵ ਨਾ ਕਰੇ, ਬਟ ਆਪਾਂ ਆਪਣੇ ਕੋਲ ਆਪਸ਼ਨ ਨਹੀਂ ਹੁੰਦਾ। ਆਪਾਂ ਪਿੱਛੋਂ ਐਵੇਂ ਦੇ ਘਰਾਂ 'ਚੋਂ ਗਏ ਹੁੰਦੇ ਹਾਂ ਜਾਂ ਪਿੱਛੋਂ ਇੱਦਾਂ ਦੇ ਆਪਾਂ ਸਿਚੁਏਸ਼ਨ ਵੇਖੀ ਹੁੰਦੀ ਹੈ ਕਿ ਆਪਾਂ ਉੱਥੇ ਰਹਿ ਕੇ ਸੈਟਲ ਹੋਣਾ ਹੀ ਵਧੀਆ ਸਮਝਦੇ ਹਾਂ ਕਿ ਆਪਾਂ ਵਾਪਸ ਨਾ ਆਈਏ, ਉੱਥੇ ਫਿਊਚਰ ਨਹੀਂ। ਆਪਾਂ ਸੈੱਟ ਹੁੰਦੇ ਹਾਂ, PR ਮਿਲਦੀ ਹੈ, ਮੁੜ ਕੇ ਆਪਣੀ ਫੈਮਿਲੀ ਜਾਂਦੀ ਹੈ। ਇੱਕ ਪੂਰੀ ਫੈਮਿਲੀ ਦਾ ਜਿਹੜਾ ਉਹ ਵਜੂਦ ਆ ਉਹ ਪਿੱਛੋਂ ਖਤਮ ਹੋ ਕੇ ਉਸ ਕੰਟਰੀ ਸੈਟਲ ਹੋ ਜਾਂਦਾ ਆ। ਅੱਗੇ ਜਿਹੜਾ ਫਿਊਚਰ ਦੇ ਵਿੱਚ ਬੱਚੇ ਹੋਣੇ ਆ ਉਹ ਉੱਧਰ ਦੀ ਕੰਟਰੀਜ਼ ਦੇ ਵੱਜਣੇ ਆ, ਨਾ ਕਿ ਪੰਜਾਬ ਦੇ। ਆਪਸ਼ਨ ਕੋਈ ਹੋਰ ਗੌਰਮੈਂਟ ਦੇਵੇ ਤਾਂ ਫਿਰ ਆਪਾਂ ਸੋਚ ਵੀ ਸਕੀਏ ਕਿ ਆਪਾਂ ਵਾਪਸ ਆਈਏ। ਜਿਵੇਂ ਬਾਕੀ ਗੌਰਮੈਂਟਸ ਦੇ ਵਿੱਚ ਜੋ ਸਾਊਥ ਰੀਜਨ ਦੇ ਵਿੱਚ ਜਿਹੜੀਆਂ ਜੋਬਸ ਨੇ ਅਵੇਲੇਬਲ ਹੈਗੀਆਂ, ਬਿਜ਼ਨਸ ਵੀ ਕਰ ਸਕਦੇ ਹਾਂ, ਬਟ ਆਪਾਂ ਉੱਧਰ ਜਾਂਦੇ ਹਾਂ, ਆਪਾਂ ਨੂੰ ਲੈਂਗੁਏਜ ਦੀ ਪ੍ਰੋਬਲਮ ਆਉਂਦੀ ਆ। ਇਹ ਗੱਲਾਂ ਕਰਨ ਦਾ ਮੋਟਿਵ ਕੀ ਸੀ ਜਾਂ ਮੇਰਾ ਕੀ ਰੀਜ਼ਨ ਕੀ ਸੀ ਇਹ ਗੱਲ ਤੁਹਾਨੂੰ ਦੱਸਣ ਦਾ? ਮੇਰਾ ਇਹ ਸੀਗਾ ਕਿ ਜਦੋਂ ਆਪਾਂ ਐਡਮਿਸ਼ਨ europe ਦੀਆਂ ਕਿਸੇ ਵੀ ਕੰਟਰੀ ਦੇ ਲਈ ਅਪਲਾਈ ਕਰਦੇ ਹਾਂ ਤਾਂ ਪੰਜਾਬ, ਹਰਿਆਣਾ, ਹਿਮਾਚਲ ਜਾਂ ਕੋਈ ਦੋ ਤਿੰਨ ਹੋਰ ਜਿਹੜੇ ਰੀਜਨਸ ਨੇ, ਇੱਕ ਜੰਮੂ ਕਸ਼ਮੀਰ ਉਹਦੇ ਲਈ ਵੀ ਅਲੱਗ ਹੈ, ਉਹਨਾਂ ਦੇ ਲਈ ਆਪਣੇ ਲਈ ਅਲੱਗ ਕ੍ਰਾਈਟੀਰੀਆ ਹੈ। ਆਪਾਂ ਨੂੰ ਉੱਥੋਂ ਲੰਘ ਕੇ ਜਾਣਾ ਪੈਂਦਾ ਆ। ਜਿਹੜੀਆਂ ਐਡਮਿਸ਼ਨਸ ਹੁੰਦੀਆਂ ਨੇ ਉਹਦਾ ਇੱਕ ਫੋਲੋ ਕਰਨਾ ਪੈਂਦਾ ਪੂਰਾ ਮੈਪ। ਬਾਕੀ ਨਾਲੋਂ ਆਪਣਾ ਥੋੜ੍ਹਾ ਜਿਹਾ ਸਟ੍ਰਿਕਟ ਹੈ, ਸੋ ਆਪਾਂ ਨੂੰ ਸਬਰ ਰੱਖਣਾ ਪੈਣਾ ਆ। ਮੈਂ ਜਿਹੜੀ ਗੱਲ ਕਰਨ ਲਈ ਇੰਨੀਆਂ 25 ਮਿੰਟ ਤੋਂ ਵੀਡੀਓ ਜਿਹੜੀ ਬਣਾਈ ਆ, ਸਿਰਫ ਇੰਨੀ ਗੱਲ ਹੈ ਕਿ ਜੇ ਜਾਣਾ ਹੈ ਵੀਜ਼ੇ ਮਿਲ ਜਾਂਦੇ ਆ, ਕੋਈ ਡਾਊਟ ਵਾਲੀ ਗੱਲ ਨਹੀਂ ਹੈ, ਵੀਜ਼ੇ ਮਿਲਦੇ ਆ, ਬਟ ਸਬਰ ਰੱਖਣਾ ਪੈਂਦਾ ਆ ਆਪਣੇ ਰੀਜ਼ਨਸ ਨੂੰ। ਇੱਦਾਂ ਦਾ ਜਿਹੜਾ ਕਿ ਇੱਕ ਨਜ਼ਰੀਆ ਐਮਬੈਸੀ ਦਾ ਬਣ ਚੁੱਕਿਆ, ਉਹ ਕਿਵੇਂ ਗੋ ਥਰੂ ਕਰਨੀ ਹੈ ਨਜ਼ਰੀਆ, ਜਿਹੜੀ ਡਾਕੂਮੈਂਟ ਲਾਉਣੇ ਆ ਜਾਂ ਐਡਮਿਸ਼ਨ ਅਪਲਾਈ ਕਰਨੀ ਆ, ਉਹ ਕਿਵੇਂ ਗੋ ਥਰੂ ਕਰਨੀ ਹੈ, ਉਹ ਇੱਕ ਪੂਰੀ ਚੰਗੀ ਤਰ੍ਹਾਂ ਨੌਲੇਜ ਲੈ ਕੇ ਫਿਰ ਗੋ ਥਰੂ ਕਰਿਓ, ਨਹੀਂ ਤਾਂ ਐਡਮਿਸ਼ਨਸ ਜਿਹੜੀਆਂ ਨਹੀਂ ਦਿੰਦੇ, ਐਡਮਿਸ਼ਨ ਨਾ ਹੋਈ ਵੀਜ਼ੇ ਤੱਕ ਆਪਾਂ ਪਹੁੰਚਣਾ ਹੀ ਨਹੀਂ। ਆਉਣ ਵਾਲੇ ਕੁਝ ਸਾਲਾਂ ਨੂੰ ਰਿਕੁਆਇਰਮੈਂਟਸ ਦੁਬਾਰਾ ਫਿਰ ਹਾਈ ਹੋਣਗੀਆਂ ਹੀ ਹੋਣਗੀਆਂ, ਕਿਉਂਕਿ ਸਟੂਡੈਂਟਸ ਹੁਣ ਸਾਰੇ europe ਵੱਲ ਮੂਵ ਕਰਦੇ ਪਏ ਆ। europe ਦੀਆਂ ਜਿਹੜੀਆਂ ਰਿਕੁਆਇਰਮੈਂਟਸ ਨੇ ਉਹ ਹੋਰ ਵਧਣਗੀਆਂ ਮੈਨੂੰ ਲੱਗ ਰਿਹਾ ਜਿੱਥੋਂ ਤੱਕ, ਕਿਉਂਕਿ ਹੁਣੇ ਹੀ ਉਹਨਾਂ ਨੇ ਪਿਛਲੇ ਦੀ ਮੈਂ ਸਾਲ ਦੀ ਗੱਲ ਕਰਾਂ, sweden ਦੇ ਵਿੱਚ ਜਿੰਨੀਆਂ ਐਪਲੀਕੇਸ਼ਨਾਂ ਪਾਈਆਂ ਸੀ 90% ਰਿਜ਼ਲਟ ਮਿਲਿਆ ਸੀ। ਇਸ ਵਾਰ sweden ਜਿੰਨੀਆਂ ਐਪਲੀਕੇਸ਼ਨਾਂ ਪਾਈਆਂ 30 ਤੋਂ 40% ਰਿਜ਼ਲਟ ਮਿਲਿਆ। ਕਿਉਂ? ਉਹੀ ਰੀਜ਼ਨ ਜਿਹੜਾ ਮੈਂ ਆਲਰੇਡੀ ਤੁਹਾਨੂੰ ਦੱਸ ਚੁੱਕਿਆ ਹਾਂ। ਇਹ ਗੱਲਾਂ ਸੀਗੀਆਂ ਜਿਹੜੀਆਂ ਮੈਂ ਤੁਹਾਡੇ ਨਾਲ ਕਲੀਅਰ ਕਰਨੀਆਂ ਸੀ ਕਿ ਥੋੜ੍ਹਾ ਸਬਰ ਰੱਖਣ ਦੀ ਲੋੜ ਹੈ। ਇਲੀਗਲ ਐਕਟੀਵਿਟੀਜ਼ ਜਾਂ ਕੁਝ ਹੋਰ ਜਾਂਦੇ ਆ ਤਾਂ ਆਪਾਂ ਅੱਗੇ ਆਉਣ ਵਾਲੇ ਬੱਚਿਆਂ ਦਾ ਫਿਊਚਰ ਖਰਾਬ ਕਰਦੇ ਹਾਂ, ਉਹ ਚੀਜ਼ਾਂ ਨੂੰ ਨਾ ਕੀਤਾ ਜਾਵੇ। ਬਾਕੀ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਜਾਂ ਮੈਂ ਕੁਝ ਗਲਤ ਕਿਸੇ ਨੂੰ ਬੋਲਿਆ ਹੋਵੇ ਤਾਂ ਉਹ ਚੀਜ਼ ਲਈ ਮਾਫੀ ਚਾਹੁੰਦਾ ਹਾਂ।
ਅੱਗੇ ਤੋਂ ਹੋਰ ਜੋ ਵੀ ਮੇਰੇ ਨਾਲ ਐਕਸਪੀਰੀਅੰਸ ਹੁੰਦਾ ਰਹੂਗਾ ਜਾਂ europe ਦਾ ਜਾਂ ਕਿਸੇ ਵੀ ਕੰਟਰੀ ਦਾ, ਤੁਹਾਡੇ ਨਾਲ ਮੈਂ ਸ਼ੇਅਰ ਕਰਦਾ ਰਹੂੰਗਾ। ਬਾਕੀ ਵੀਜ਼ੇ ਨੂੰ ਲੈ ਕੇ, ਐਡਮਿਸ਼ਨ ਨੂੰ ਲੈ ਕੇ ਤੁਸੀਂ ਹੈਲਪ ਮੇਰੀ ਲੈਣਾ ਚਾਹੁੰਦੇ ਹੋ, ਤੁਸੀਂ ਮੈਨੂੰ ਮੇਰੇ WhatsApp, Facebook, Instagram 'ਤੇ ਮੇਰੇ ਨਾਲ ਗੱਲ ਕਰ ਸਕਦੇ ਹੋ। europe ਦੇ ਹਰੇਕ ਕੰਟਰੀ, UK ਹੋ ਗਿਆ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਕਿਸੇ ਵੀ ਕੰਟਰੀ ਤੁਸੀਂ ਜਾਣਾ, ਬੈਸਟ ਵੇ ਕੀ ਹੈ, ਇਕੱਲੇ ਇਕੱਲੇ ਜਾਂ ਸਪਾਊਸ ਦੇ ਨਾਲ, ਕਿਸ ਕੰਟਰੀ ਐਲੀਜੀਬਿਲਟੀ ਹੈ, ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਰਿਪਲਾਈ ਕਰ ਸਕਾਂ। ਕਈ ਵਾਰੀ ਰਿਪਲਾਈ ਨਹੀਂ ਕਰ ਹੁੰਦਾ, ਤੁਸੀਂ ਮੇਰੇ ਦੋਵੇਂ ਨੰਬਰਾਂ 'ਤੇ ਕਾਲ ਕਰ ਸਕਦੇ ਹੋ ਅਤੇ ਕਾਲ ਕਰਕੇ ਵੀ ਇਨਫੋਰਮੇਸ਼ਨ ਆਪਣੇ ਜਿਹੜੀ ਵੀਜ਼ੇ ਦੀ ਹੈਗੀ ਹੈ ਜਾਂ ਕੁਐਰੀ ਹੈਗੀ ਆ, ਉਹ ਆਪਣੀ ਦੂਰ ਕਰ ਸਕਦੇ ਹੋ। ਇਹ ਸੀਗਾ ਪੂਰਾ ਅੱਜ ਦਾ ਵੀਡੀਓ ਦਾ ਟੋਪਿਕ ਕਿ ਕਿਉਂ ਕੁਝ ਕੰਟਰੀਆਂ ਦਾ ਐਡਮਿਸ਼ਨ ਤੇ ਵੀਜ਼ੇ ਨੂੰ ਲੈ ਕੇ ਪੰਜਾਬ ਤੇ ਹਰਿਆਣੇ ਲਈ ਜਿਹੜਾ ਅਲੱਗ ਪ੍ਰੋਸੀਜਰ ਹੈ, ਜਿਹੜਾ ਨਜ਼ਰੀਆ ਆ ਉਹ ਅਲੱਗ ਹੈ। ਇਹ ਅੱਜ ਦਾ ਟੋਪਿਕ ਸੀ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ, ਤੁਹਾਡੇ ਬਹੁਤ ਸਾਰੇ ਡਾਊਟਸ ਕਲੀਅਰ ਹੋਏ ਹੋਣਗੇ। ਸੋ ਇਸ ਤਰ੍ਹਾਂ ਦੇ ਵੀਡੀਓਜ਼ ਹੋਰ ਵੀ ਆਉਂਦੀਆਂ ਰਹਿਣਗੀਆਂ ਜਾਂ ਇਨਫੋਰਮੇਸ਼ਨ ਵੀਡੀਓ ਵੀ ਆਉਂਦੀਆਂ ਰਹਿਣਗੀਆਂ। ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਾਂਗੇ ਇੱਕ ਨਵੀਂ ਵੀਡੀਓ ਤੇ ਨਵੇਂ ਦਿਨ ਦੇ ਵਿੱਚ। ਓਨਾ ਚਿਰ ਦੇ ਲਈ ਸਤਿ ਸ਼੍ਰੀ ਅਕਾਲ।